ਅਰਮਨ ਨੇ ਮੈਨੂੰ ਦੱਸਿਆ ਕਿ ਉਹ ਤਾਂ ਜਿੱਦ ਕਰਕੇ ਅੜ ਗਈ ਵੀ ਮੈਂ ਨਹੀਂ ਪੇਪਰ ਦੇਣਾ ਹੈਗਾ, ਮੈਂ ਤਾਂ ਇਦਾਂ। ਉਹ ਕਹਿੰਦੀ ਕਿ ਕੁਝ ਬੱਚੇ ਜਿਹੜੇ ਗਏ ਉਹਨਾਂ ਦੀ ਕਕਾਰਾਂ ਦੀ ਬੇਕਦਰੀ ਹੋਈ ਆ ਉੱਥੇ, ਜੇ ਉਹਨਾਂ ਨੂੰ ਸਨਮਾਨ ਨਾਲ ਰੱਖਦੇ ਮੈਂ ਵੀ ਸ਼ਾਇਦ ਉਸ ਚੀਜ਼ ਨਾਲ ਕਰ ਲੈਂਦੀ, ਕਹਿੰਦੀ, ਬਟ ਉਹਨਾਂ ਨੇ ਉਸ ਚੀਜ਼ ਨੂੰ ਇੱਜ਼ਤ ਨਹੀਂ ਦਿੱਤੀ। ਐਸਜੀਪੀਸੀ ਨਾਲ ਮੇਰੀ ਡਿਬੇਟ ਹੋ ਰਹੀ ਸੀ, ਉਹਨਾਂ ਨੇ ਅੱਗੋਂ ਕਹਿਤਾ ਕਿ ਤੁਸੀਂ ਕਰਾ ਲਓ, ਕਹਿੰਦੇ ਅਸੀਂ ਤੁਹਾਨੂੰ ਫੀਸ ਦੇ ਦਾਂਗੇ। ਮਤਲਬ ਉਹ ਲੌਜੀਕਲੀ ਗੱਲ ਤੇ ਨਹੀਂ ਆ ਰਹੇ। ਮੈਂ ਤਾਂ ਕਿਹਾ ਮੈਂ ਡਰਾਫਟ ਕਰਕੇ ਦੇਣ ਨੂੰ ਤਿਆਰ ਹਾਂ, ਤੁਹਾਡੇ ਕੋਲ ਸੀਨੀਅਰ ਐਡਵੋਕੇਟ ਪਏ ਨੇ ਸੁਪਰੀਮ, ਉਹਨਾਂ ਦਾ ਪੈਨਲ ਆ ਵਕੀਲਾਂ ਦਾ, ਤੁਸੀਂ ਆਪਣੇ ਵਕੀਲਾਂ ਤੋਂ ਉੱਥੇ ਸੁਪਰੀਮ ਕੋਰਟ ਦੇ ਵਿੱਚ ਕਰਾਓ।
ਉਹਨਾਂ ਦਾ ਪੈਨਲ ਹੁੰਦਾ ਵਕੀਲਾਂ ਦਾ,
ਸਾਡੇ ਕੋਲ ਖਾਲਸਾ ਗੱਲ ਅਦਾਲਤਾਂ ਨਹੀਂ ਸੁਣਦੀ, ਇਹ ਬਹਾਨੇ ਨੇ।
ਕਹਿ ਦਿੱਤਾ ਜਾਂਦਾ ਵੀ ਸਾਡੀਆਂ ਅਦਾਲਤਾਂ ਨਹੀਂ ਸੁਣਦੀਆਂ ਇਹ।
ਜੇ ਅਸੀਂ ਸਹੀ ਤਰੀਕੇ ਨਾਲ ਚੀਜ਼ ਪੇਸ਼ ਕਰਾਂਗੇ ਕਿਉਂ ਨਹੀਂ ਸੁਣੂਗੀ? ਲਾਲਪੁਰ ਜੀ ਹੈਗੇ ਆਪਣੇ ਮਾਈਨੋਰਿਟੀ ਕਮਿਸ਼ਨ ਦੇ, ਹੀ ਸੈਡ ਕਿ ਉਹਨਾਂ ਨੇ ਆਲਰੇਡੀ ਡਾਇਰੈਕਸ਼ਨ ਸਾਰਿਆਂ ਨੂੰ ਦਿੱਤੀਆਂ ਹੋਈਆਂ ਨੇ।
ਇਕਬਾਲ ਸਿੰਘ। ਪਰ ਸਿਰਫ ਕਾਗਜ਼ਾਂ 'ਚ ਹੀ ਰਹਿ ਜਾਂਦੀ ਹੈ ਗੱਲ,
ਫਿਰ ਉਹੀ ਗੱਲ ਹੈ ਨਾ, ਉਹੀ ਹੈ ਨਾ, ਕਿਉਂਕਿ ਉਹਨੂੰ ਸਹੀ ਤਰੀਕੇ ਉਹਨਾਂ ਨੇ ਵੀ ਬੋਲਤਾ ਜੀ ਅਸੀਂ ਨੋਟੀਫਿਕੇਸ਼ਨ ਜਾਰੀ ਕੀਤੀਆਂ ਨੇ, ਉਹਨਾਂ ਨੂੰ ਵੀ ਪਤਾ ਉਹਨਾਂ ਦੀ ਨੋਟੀਫਿਕੇਸ਼ਨ ਦੀ ਕੋਈ ਵੈਲਿਊ ਨਹੀਂ। ਸਿੱਖਾਂ ਦੇ ਮੁੱਦੇ ਜਿਉਂਦੇ ਰੱਖਣਗੇ ਤਾਂ ਇਹਨਾਂ ਦੀ ਸਿਆਸਤ ਭਖੂਗੀ ਜੀ।
ਤਾਂ ਵੋਟਾਂ ਮਿਲਣਗੀਆਂ।
ਜੇ ਮੁੱਦੇ ਖਤਮ ਹੋ ਗਏ ਫਿਰ ਵੋਟਾਂ ਕਿੱਥੋਂ? ਤੇ ਮੁੱਦੇ ਜਿਉਂਦੇ ਰੱਖਣ ਦੀ ਖਾਤਰ ਕਈ ਸਟੂਡੈਂਟਸ ਦੇ ਜਿਹੜੇ ਆ ਭਵਿੱਖ ਦਾਅ ਤੇ ਲਾਏ ਜਾਂਦੇ ਜੀ।
ਉਹ ਰੁਲ ਜਾਂਦੇ ਨੇ ਵਿਚਾਰੇ, ਘਰੇ ਬਹਿ ਜਾਂਦੇ ਨੇ ਜਦੋਂ ਕੋਈ ਹੱਲ ਹੀ ਨਹੀਂ ਬਣਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਦਾਅ ਤੇ ਲਾਏ ਜਾਂਦੇ ਨੇ।
ਤੁਹਾਨੂੰ ਲਾਈਵ ਹੋ ਕੇ ਕਿਉਂ ਕਹਿਣਾ ਪੈ ਗਿਆ ਕਿ UNA ਤੱਕ ਜੇਕਰ ਤੁਸੀਂ ਤੁਹਾਡੇ ਨਹੀਂ ਤੁਹਾਡੇ ਕੋਈ ਕੰਮ ਕਰਨ ਵਾਲਾ ਹੈ ਵਕੀਲ, ਤਾਂ ਮੈਂ ਫ੍ਰੀ ਦੇ ਵਿੱਚ ਡਰਾਫਟ ਬਣਾ ਕੇ ਦੇਣ ਨੂੰ ਤਿਆਰ, ਤੁਸੀਂ ਇਕੱਲੇ ਤੋਂ।
ਕਿਉਂਕਿ ਉਹਨਾਂ ਨੇ ਮੈਨੂੰ ਕਿਹਾ ਡਿਬੇਟ ਚੱਲ ਰਹੀ ਆ, ਮੈਂ ਉਹਨਾਂ ਨੂੰ ਕਿਹਾ ਕਿ ਰਿਟ ਫਾਈਲ ਕਰੋ, ਉਹ ਮੈਨੂੰ ਕਹਿੰਦੇ ਤੁਸੀਂ ਫਾਈਲ ਕਰ ਦਿਓ। ਮੈਂ ਆਰਗੇਨਾਈਜੇਸ਼ਨ ਨਹੀਂ, ਮੈਂ ਚੁਣੀ ਹੋਈ ਨੁਮਾਇੰਦਾ ਆ ਨਹੀਂ, ਮੈਂ ਤਾਂ ਪੂਰਨ ਜਿਹੜਾ ਆਪਾਂ ਖਾਲਸਾ ਆ, ਮੈਂ ਤਾਂ ਖਾਲਸਾ ਵੀ ਨਹੀਂ ਗੀ ਪੂਰਨ। ਮੈਂ ਬਾਲ ਕੱਟਦੀ ਆ, ਮੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ, ਮੈਂ ਤਾਂ ਪੂਰਨ ਖਾਲਸਾ ਵੀ ਨਹੀਂ ਗੀ ਔਰ ਮੈਂ ਅਗਰਿਵਡ ਪਾਰਟੀ ਵੀ ਨਹੀਂ ਗੀ। ਮੈਨੂੰ ਤਾਂ ਪੁੱਛਿਆ ਜਾਊਗਾ ਵੀ ਹਾਂਜੀ ਤੂੰ ਕੌਣ ਆ? ਇਹ ਸੌਰਟ ਆਊਟ ਕਿਹਨੇ ਕਰਨਾ? ਸਾਡੀ ਉਸ ਸੰਸਥਾ ਨੇ ਕਰਨਾ ਆ, ਇਸ ਕਰਕੇ ਕਹਿਣਾ ਪਿਆ। ਉਹ ਮੈਨੂੰ ਕਹਿ ਰਹੇ ਆ, ਤੇ ਜੇ ਉਹ ਮੈਨੂੰ ਕਹਿੰਦੇ ਅਸੀਂ ਫੀਸ ਦੇ ਦਾਂਗੇ, ਮੈਨੂੰ ਫੀਸ ਵੀ ਨਹੀਂ ਚਾਹੀਦੀ, I will draft. ਜੇ ਤੁਹਾਡੇ ਕੋਲ ਨਹੀਂ ਹੈਗਾ ਜਾਓ UNO, ਜੇ ਨਹੀਂ ਸਾਡੀਆਂ ਕੋਰਟ ਸੁਣਦੀਆਂ, ਬਟ ਜਿਹੜਾ ਕੋਰਟ ਨੇ ਨਹੀਂ ਸੁਣਿਆ ਉਹਦਾ ਆਰਡਰ ਤਾਂ ਲੈ ਕੇ ਆਓ।
ਬਿਲਕੁਲ ਨਹੀਂ, ਕੋਰਟ ਤੱਕ ਵੀ ਨਹੀਂ ਗਏ ਹੈਗੇ ਫਿਰ।
ਨਹੀਂ ਗਏ ਹੈਗੇ, ਇਸ ਚੀਜ਼ ਨੂੰ ਲੈ ਕੇ ਨਹੀਂ ਗਏ ਹੈਗਾ ਕੋਈ ਵੀ ਕੋਰਟ 'ਚ। ਲਿਆਲਪੁਰਾ ਸਾਹਿਬ ਨੇ ਕਿਹਾ ਆ ਕਿ ਨੋਟੀਫਿਕੇਸ਼ਨ ਦਿੱਤੀ ਹੋਈ ਆ, then ਉਸ ਨੋਟੀਫਿਕੇਸ਼ਨ ਨੂੰ ਲੈ ਕੇ ਐਸਜੀਪੀਸੀ ਪੀਐਮ ਨੂੰ ਮਿਲੇ ਵੀ ਭਾਈ ਆ ਨੋਟੀਫਿਕੇਸ਼ਨ ਨੂੰ, ਜਾਂ ਲਿਆਲਪੁਰਾ ਸਾਹਿਬ ਨੂੰ ਮਿਲੇ, ਉਹਨਾਂ ਨੂੰ ਕਹੇ ਕਿ ਪੀਐਮ ਤੋਂ ਕਰਾਓ ਜੀ, ਮਿਨੋਰਿਟੀ ਦੇ ਅਫੇਅਰ ਮਿਨਿਸਟਰੀ ਵੱਲੋਂ ਤੁਸੀਂ ਸਾਰਿਆਂ ਨੂੰ ਭੇਜੋ, ਕਿਉਂਕਿ ਮਿਨੋਰਿਟੀ ਦੇ ਹੱਕ ਦੀ ਗੱਲ ਆ ਇਹ।
ਹਾਂ, ਪਹਿਲ ਦੇ ਆਧਾਰ ਤੇ ਮਸਲੇ। ਕੁਝ ਦਿਨ ਪਹਿਲਾਂ ਪੰਜਾਬ ਦੀ ਅੰਮ੍ਰਿਤਧਾਰੀ ਕੁੜੀ ਦੇ ਨਾਲ ਰਾਜਸਥਾਨ ਦੇ ਵਿੱਚ ਇੱਕ ਘਟਨਾ ਵਾਪਰਦੀ ਆ। ਜਦੋਂ ਜੁਡੀਸ਼ਰੀ ਦਾ ਪੇਪਰ ਦੇਣ ਜਾਂਦੀ ਆ ਤਾਂ ਉਸ ਨੂੰ ਕਕਾਰਾਂ ਸਮੇਤ ਅੰਦਰ ਪੇਪਰ ਨਹੀਂ ਦੇਣ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਵਿਵਾਦ ਉੱਠਦਾ ਹੈ ਤਾਂ ਐਸਜੀਪੀਸੀ ਵੀ ਮੈਦਾਨ ਦੇ ਵਿੱਚ ਆਉਂਦੀ ਹੈ। ਜੇ ਐਸਜੀਪੀਸੀ ਕਹਿ ਰਹੀ ਹੈ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ। ਅਰਮਨਜੋਤ ਕੌਰ ਉਸ ਕੁੜੀ ਦਾ ਨਾਮ ਸੀ ਜੋ ਕਿ ਆਪਣਾ ਪੇਪਰ ਦੇਣ ਦੇ ਲਈ ਰਾਜਸਥਾਨ ਗਈ ਸੀ, ਪਰ ਉੱਥੇ ਜਿਹੜੇ ਉੱਥੇ ਅਧਿਕਾਰੀ ਮੌਜੂਦ ਸੀ ਤਾਂ ਉਹਨਾਂ ਨੇ ਅੰਦਰ ਨਹੀਂ ਜਾਣ ਦਿੱਤਾ। ਕਿਹਾ ਗਿਆ ਕਿ ਤੁਸੀਂ ਪਹਿਲਾਂ ਆਪਣੇ ਕਕਾਰ ਨੇ ਜਿਹੜਾ ਸ੍ਰੀ ਸਾਹਿਬ ਉਸ ਨੂੰ ਉਤਾਰੋ, ਤਾਂ ਹੀ ਤੁਹਾਨੂੰ ਪੇਪਰ ਦੇਣ ਦੀ ਇਜਾਜ਼ਤ ਦਿੱਤੀ ਜਾਵੇਗੀ। ਪਰ ਇਹ ਮਸਲਾ ਖੜਾ ਕਿਉਂ ਹੁੰਦਾ ਹੈ? ਹਰ ਵਾਰ ਇੱਕ ਸਿਰਫ ਬਿਆਨਬਾਜ਼ੀ ਤੱਕ ਹੀ ਸੀਮਿਤ ਰਹਿ ਜਾਂਦਾ ਹੈ। ਜ਼ਿੰਮੇਵਾਰੀ ਕੌਣ ਚੁੱਕੇਗਾ? ਕੌਣ ਇਹਨਾਂ ਅਧਿਕਾਰਾਂ ਨੂੰ ਲਾਗੂ ਕਰਵਾਵੇਗਾ? ਇਸ ਦੀ ਜ਼ਿੰਮੇਵਾਰੀ ਕਿਸ ਦੀ ਤੈਅ ਹੋਵੇਗੀ? ਇਹ ਸਵਾਲ ਲਗਾਤਾਰ ਬਰਕਰਾਰ ਨੇ। ਸਾਡੇ ਨਾਲ ਹਾਈ ਕੋਰਟ ਦੇ ਵਕੀਲ ਨੇ Simranjit Kaur Gill, ਗੱਲਬਾਤ ਕਰਦੇ ਹਾਂ ਕਿ ਆਖਰਕਾਰ ਇਹ ਮਸਲਾ ਉੱਠਦਾ ਜ਼ਰੂਰ ਹੈ ਪਰ ਫਿਰ ਦਬ ਜਾਂਦਾ, ਫਿਰ ਕੋਈ ਨਵਾਂ ਮਸਲਾ ਖੜਾ ਹੋ ਜਾਂਦਾ ਇਸ ਦੇ ਨਾਲ ਜੁੜਦਾ ਹੋਇਆ। ਬਹੁਤ ਬਹੁਤ ਸਵਾਗਤ ਹੈ Rozana Spokesman. ਮੈਮ, ਤੁਸੀਂ ਦੇਖਿਆ ਹੋਣਾ ਜਿਹੜਾ ਉਹ ਕੁੜੀ ਦੇ ਨਾਲ ਹੋਇਆ, ਤੁਹਾਡੇ ਵਕੀਲ ਭਾਈਚਾਰੇ ਚੋਂ ਕੁੜੀ ਹੈ ਜਿਹੜੇ ਪੇਪਰ ਦੇਣ ਗਈ ਸੀ ਰਾਜਸਥਾਨ ਦੇ ਵਿੱਚ ਜੀ, ਤੇ ਉਹ ਘਟਨਾ ਕਿਸ ਤਰ੍ਹਾਂ ਦੇਖਦੇ ਹੋ?
ਮੇਰੇ ਸਰਕਲ ਦੇ ਵਿੱਚ ਹੀ ਆ ਜੀ।
ਘਟਨਾ ਵਾਪਰ ਜਾਂਦੀ ਆ, ਪਹਿਲਾਂ ਵੀ ਅਜਿਹੀਆਂ ਘਟਨਾਵਾਂ ਵਾਪਰੀਆਂ, ਹੱਲ ਕੀ ਹੈ ਇਹਦਾ, ਕਾਨੂੰਨ ਕੀ ਕਹਿੰਦਾ?
ਇਹਦਾ ਜਿਹੜਾ ਹੱਲ ਹੈਗਾ, ਇਹਦਾ ਸਭ ਤੋਂ ਬੈਸਟ ਹੱਲ ਇਹੀ ਆ ਕਿ ਰਿਟ ਪਾਈ ਜਾਵੇ ਸਿੱਧੀ ਸੁਪਰੀਮ ਕੋਰਟ ਦੇ ਵਿੱਚ। ਉਹ ਜੇ ਇੱਕ ਵੱਡੀ ਸਿੱਖ ਆਰਗੇਨਾਈਜੇਸ਼ਨ, ਜਿਵੇਂ ਕਿ ਮੈਂ ਉਹ ਇੰਟਰਵਿਊ ਦੇ ਵਿੱਚ ਮੈਂ ਐਸਜੀਪੀਸੀ ਨੂੰ ਵੀ ਕਿਹਾ ਇੱਕ ਡਿਬੇਟ ਦੇ ਵਿੱਚ ਵੀ ਤੁਸੀਂ ਜਾਓ, ਉਹ ਬਲਕਿ ਕੰਮ ਕਰਨ ਦੀ ਜਗ੍ਹਾ ਤੇ ਉਲਟੇ ਪੈ ਜਾਂਦੇ ਨੇ, ਉਹ ਕੰਮ ਕਰਕੇ ਜਿਵੇਂ ਖੁਸ਼ ਨਹੀਂ ਹੁੰਦੇ। ਤਾਂ ਜੇ ਐਸਜੀਪੀਸੀ ਆਪਣੇ ਵੱਲੋਂ ਸਾਰੇ ਪੂਰੇ ਭਾਰਤ ਦੇ ਸਿੱਖਾਂ ਦੇ ਇਸ ਹੱਕ ਨੂੰ ਲੈ ਕੇ ਸੁਪਰੀਮ ਕੋਰਟ ਜਾਵੇ, ਉੱਥੇ ਜਾ ਕੇ ਇਹ ਗੱਲ ਕਵੇ ਕਿ ਫੰਡਾਮੈਂਟਲ ਰਾਈਟ ਆ, ਜਦ ਲਾਅ ਦੇ ਵਿੱਚ ਦਿੱਤਾ ਹੋਇਆ ਆ, ਆਰਟੀਕਲ 25 ਚ ਦਿੱਤਾ ਹੋਇਆ, ਸਾਡਾ ਧਾਰਮਿਕ ਰਾਈਟ ਆ, ਸਾਡਾ ਫੰਡਾਮੈਂਟਲ ਰਾਈਟ ਆ, that is enforceable by court, ਕਿ ਉੱਥੇ ਜਾਵੇ, ਜਾ ਕੇ ਉਹ ਪਟੀਸ਼ਨ ਫਾਈਲ ਕਰੇ ਕਿ ਇਹ ਜਿਹੜੇ ਕਕਾਰ ਨੇ ਇਹ ਨਹੀਂ ਉਤਰਨਗੇ ਤੇ ਜਦ ਡੋਮੈਸਟਿਕ ਫਲਾਈਟ ਦੇ ਵਿੱਚ ਸਾਨੂੰ ਪਾਉਣੇ ਦੀ ਇਜਾਜ਼ਤ ਆ, ਠੀਕ ਹੈ, ਇੰਟਰਨੈਸ਼ਨਲ ਫਲਾਈਟ 'ਚ ਉਤਾਰ ਦਿੰਦੇ ਨੇ ਸ੍ਰੀ ਸਾਹਿਬ, ਪਰ ਡੋਮੈਸਟਿਕ ਫਲਾਈਟ ਦੇ ਵਿੱਚ ਤਾਂ ਕਿਸੇ ਦੀ ਨਹੀਂ ਉਤਾਰਦੇ। ਡੋਮੈਸਟਿਕ ਫਲਾਈਟ ਦੇ ਵਿੱਚ ਵੀ ਜਦ ਬੰਦਾ ਜਹਾਜ਼ ਦੇ ਵਿੱਚ ਪਾ ਕੇ ਜਾ ਸਕਦਾ ਤਾਂ ਤੁਸੀਂ ਪੇਪਰ ਪਾਉਣ ਲੱਗੇ ਉਹਨਾਂ ਨੂੰ ਨਹੀਂ ਰੋਕ ਸਕਦੇ ਹੈਗੇ। ਤੁਹਾਡੇ ਜੇ ਇਹਦੇ ਤੇ ਡਾਇਰੈਕਸ਼ਨ ਜਿਹੜੀਆਂ ਨੇ ਪੂਰੇ ਇਹ ਜਿਹੜੀ ਯੂਨੀਅਨ ਜਿਹੜਾ ਯੂਪੀਐਸਸੀ ਹੈਗਾ ਆ ਜਾਂ ਜਿਹੜੇ ਵੀ ਪੀਪੀਐਸਸੀ ਹੈਗੇ ਆ ਸਟੇਟ ਦੇ, ਉਹਨਾਂ ਨੂੰ ਇਹ ਨੋਟੀਫਿਕੇਸ਼ਨ ਜਾਣੀ ਚਾਹੀਦੀ ਆ। ਈਵਨ ਉਹਨਾਂ ਨੂੰ ਨਹੀਂ, ਹਰੇਕ ਯੂਨੀਵਰਸਿਟੀ ਕਾਲਜਸ ਨੂੰ ਵੀ ਜਾਣੀ ਚਾਹੀਦੀ ਆ, ਸਾਰੇ ਪਾਸੇ ਜਾਣੀ ਚਾਹੀਦੀ ਆ ਜਿੱਥੇ ਵੀ ਐਗਜ਼ਾਮ ਕੰਡਕਟ ਹੁੰਦੇ ਨੇ।
ਬਿਲਕੁਲ, ਸਾਰੇ ਕਿਤੇ ਜਾਂਦੇ ਹਾਂ।
ਤੇ ਇਹੀ ਬੈਸਟ ਇਹ ਆ।
ਉਸ ਕੁੜੀ ਨਾਲ ਹੋਇਆ ਕੀ ਸੀ? ਤੁਹਾਡੀ ਗੱਲਬਾਤ ਹੋਈ ਹੈ, ਤੁਹਾਡੇ ਜਾਣਕਾਰ ਨਾਲ?
ਹਾਂ, ਅਰਮਨਜੋਤ ਨਵਕਿਰਨ ਸਰ ਦੀ ਜੂਨੀਅਰ ਆ, ਤੇ ਅਰਮਨ ਦੀ ਜਦੋਂ ਮੇਰੇ ਨਾਲ ਗੱਲ ਹੋਈ, ਉਹ ਕਹਿੰਦੀ ਕਿ ਕਿਉਂਕਿ ਮੈਂ ਪਹਿਲਾਂ ਉੱਥੇ ਪਤਾ ਕੀਤਾ ਸੀਗਾ ਕਿਸੇ ਤੋਂ, ਰਾਜਸਥਾਨ ਦੇ ਵਿੱਚ ਐਮਐਲਏ ਨੇ ਸਾਡੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹ ਕੇ ਗਏ ਨੇ ਬਾਈ ਗੁਰਵੀਰ ਜੀ, ਤੇ ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਵੀ ਬਾਈ ਏਦਾਂ ਕਰਕੇ ਹੋਇਆ। ਉਹ ਕਹਿੰਦੇ ਬਿਲਕੁਲ ਬਹੁਤ ਮੰਦਭਾਗੀ ਘਟਨਾ ਆ। ਤੇ ਉਹਨਾਂ ਨੇ ਦੱਸਿਆ ਕਿ ਪੇਪਰ ਲੀਕ ਦੇ ਤੇ ਪੇਪਰ ਦੇ ਵਿੱਚ ਜਿਹੜੇ ਹੈਗੇ ਆ ਨਕਲ ਦੇ ਮਾਮਲੇ ਬਹੁਤ ਸਾਹਮਣੇ ਆਉਂਦੇ ਨੇ, ਤਾਂ ਉਸ ਕਰਕੇ ਇਹਨਾਂ ਨੇ ਮੈਜ਼ਰਮੈਂਟ ਵੱਲੋਂ ਚੱਪਲਾਂ ਤੱਕ ਵੀ ਨਹੀਂ ਪਾਉਣ ਜਾਣ ਦਿੰਦੇ ਹੈਗੇ ਐਗਜ਼ਾਮ, ਚੱਪਲਾਂ ਵੀ ਉਤਾਰ ਦਿੱਤੀਆਂ ਜਾਂਦੀਆਂ ਨੇ ਐਗਜ਼ਾਮ ਦੇ ਵਿੱਚ।
ਚੱਪਲਾਂ ਵੀ ਉਤਾਰ ਦਿੱਤੀਆਂ ਨੇ।
ਤਾਂ ਉਸ ਕਰਕੇ ਇਹੋ ਜਿਹਾ ਜਿਹੜਾ ਹੈਗਾ। ਤੇ ਇੱਕ ਪਿੱਛੇ ਹਜੇ ਸਿਰਫ 21 ਜੂਨ ਨੂੰ ਇੱਕ ਨਵਾਂ ਇਸ ਚੀਜ਼ ਦੇ ਉੱਤੇ ਲਾਅ ਵੀ ਲਾਗੂ ਹੋਇਆ ਆ ਨਵਾਂ ਲਾਅ ਲਾਗੂ ਹੋਇਆ ਜਿਹਦੇ ਵਿੱਚ ਵੀ ਇਹ ਪੇਪਰ ਲੀਕ ਐਂਡ ਆਲ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ ਆ ਇੱਕ ਸੈਂਟਰ ਲੈਵਲ ਦਾ ਲਾਅ ਵੀ ਜਿਹੜਾ ਆ ਇਨਫੋਰਸੇਬਲ ਹੋਇਆ ਆ 21 ਜੂਨ ਨੂੰ।
ਜੀ।
ਤਾਂ ਉਸ ਕਰਕੇ ਥੋੜੀ ਜਿਹੀ ਸਖਤਾਈ ਜ਼ਿਆਦਾ ਸੀਗੀ ਤੇ ਬਟ ਥੋੜੀ ਜਿਹੀ ਸਖਤਾਈ ਦੇ ਚੱਕਰ ਦੇ ਵਿੱਚ ਉਹ ਧਾਰਮਿਕ ਭਾਵਨਾ ਦਾ ਅਪਮਾਨ ਕਰ ਗਏ। ਅਰਮਨ ਨੇ ਮੈਨੂੰ ਦੱਸਿਆ ਕਿ ਉਹ ਤਾਂ ਜਿੱਦ ਕਰਕੇ ਅੜ ਗਈ ਵੀ ਮੈਂ ਨਹੀਂ ਪੇਪਰ ਦੇਣਾ ਹੈਗਾ, ਮੈਂ ਤਾਂ ਇਦਾਂ। ਉਹ ਕਹਿੰਦੀ ਕਿ ਕੁਝ ਬੱਚੇ ਜਿਹੜੇ ਗਏ ਉਹਨਾਂ ਦੀ ਕਕਾਰਾਂ ਦੀ ਬੇਕਦਰੀ ਹੋਈ ਆ ਉੱਥੇ, ਮਤਲਬ ਉਹਦਾ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਤਾਂ ਅਰਮਨ ਦੱਸ ਸਕਦੀ ਆ, ਉਹ ਅੜ ਗਈ, ਉਹ ਕਹਿੰਦੀ ਮੈਂ ਨਹੀਂ ਜਾਣਾ, ਬਾਕੀ ਉਤਾਰ ਕੇ ਗਏ ਆ, ਕਿਉਂਕਿ ਅਗਲੇ ਦੀ ਕੀ ਪਤਾ ਕੀ ਮਜਬੂਰੀ ਹੈ ਜਾਂ ਜਿਹੜੀਆਂ ਵੀ ਚੀਜ਼ਾਂ ਨੇ, ਅਗਲਾ ਇਹ ਵੀ ਸੋਚ ਲੈਂਦਾ ਨਾ ਵੀ ਮਤਲਬ ਉਹ ਚ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਸਿੱਖ ਨਹੀਂ, ਕਿਉਂਕਿ ਜਦੋਂ ਇੰਟਰਨੈਸ਼ਨਲ ਫਲਾਈਟ 'ਚ ਜਾਂਦੇ ਉਦੋਂ ਵੀ ਤਾਂ ਅਸੀਂ ਸ੍ਰੀ ਸਾਹਿਬ ਉਤਾਰ ਕੇ ਜਾਂਦੇ ਹਾਂ, ਜਾਂ ਉਹਨਾਂ ਨੇ ਉਸ ਤਰੀਕੇ ਨਾਲ ਸੋਚ ਲਿਆ ਹੋਵੇ, ਲੀਨੀਅੰਟ ਵਿਊ ਲੈ ਲਿਆ ਹੋਵੇ ਤੇ ਅਰਮਨ ਆਪਣਾ ਫੰਡਾਮੈਂਟਲ ਰਾਈਟ ਸਮਝ ਕੇ ਅੜ ਗਈ ਹੋਵੇ।
ਜਿਹੜੀ ਉਹ ਸਿਧਾਂਤਾਂ ਤੇ ਅੜ ਗਈ ਕਿ ਮੈਂ ਨਹੀਂ ਉਤਾਰਨੇ ਹੈਗੇ, ਬਾਕੀ ਬੱਚੇ ਕਈ ਉਤਾਰ ਕੇ ਚਲੇ ਗਏ। ਬਿਲਕੁਲ।
ਸਮਝ ਰਹੇ ਹੋ ਨਾ ਗੱਲ ਦੀ?
ਬਿਲਕੁਲ।
ਆਪਾਂ ਇਹ ਨਾ ਹੋਵੇ ਕਿ ਆਪਾਂ ਜਿਹੜੇ ਪੇਪਰ ਦੇਣ ਲੱਗੇ ਤਾਂ ਉਹਨਾਂ ਨੂੰ ਮਾੜਾ ਹੀ ਬੋਲ ਦਈਏ, ਕਿਉਂਕਿ ਸਾਡੇ ਵੀ ਬਿਲਕੁਲ ਮਜਬੂਰੀਆਂ, ਸਾਡੇ ਵਾਲੇ ਟ੍ਰੈਂਡ ਚੱਲ ਪੈਂਦਾ ਨਾ ਉਹਨਾਂ ਦੀ ਵੀ, ਫਿਰ ਵੀ ਉਹ ਐਦਾਂ ਹੋ ਗਏ।
ਉਹ ਮਜਬੂਰੀਆਂ ਵੀ ਹੋ ਸਕਦੀਆਂ ਨੇ।
ਤੇ ਉਹ ਕਹਿੰਦੀ ਕਿ ਉਹ ਬੇਕਦਰੀ ਹੋਈ ਆ, ਉਹ ਪੂਰੀ ਇੱਜ਼ਤ ਦੇ ਨਾਲ ਸਨਮਾਨ ਦੇ ਨਾਲ ਰੱਖੇ ਨਹੀਂ ਗਏ। ਕਹਿੰਦੀ ਜੇ ਉਹਨਾਂ ਨੂੰ ਸਨਮਾਨ ਨਾਲ ਰੱਖਦੇ ਮੈਂ ਵੀ ਸ਼ਾਇਦ ਉਸ ਚੀਜ਼ ਨਾਲ ਕਰ ਲੈਂਦੀ, ਕਹਿੰਦੀ ਬਟ ਉਹਨਾਂ ਨੇ ਉਸ ਚੀਜ਼ ਨੂੰ ਇੱਜ਼ਤ ਨਹੀਂ ਦਿੱਤੀ। ਸੋ ਸਭ ਤੋਂ ਮਾੜੀ ਗੱਲ ਤਾਂ ਇਹ ਹੋਈ ਹੈ ਨਾ।
ਨਹੀਂ, ਜੇਕਰ ਬੱਚੇ ਦਾ ਜੇ ਆਖਰੀ ਚਾਂਸ ਹੋਵੇ ਤਾਂ ਫਿਰ ਭਵਿੱਖ ਵੀ ਰੁਲ ਸਕਦਾ, ਜੇ ਉਹਨੇ ਤਿਆਰੀ ਕੀਤੀ ਹੋਵੇ, ਪੂਰੇ ਦਿਨ ਰਾਤ ਇੱਕ ਕੀਤਾ ਹੋਵੇ।
ਮੈਂ ਇਹੀ ਤਾਂ ਗੱਲ ਕਹਿਣੀ ਆ, ਦੇਖੋ ਕਿ ਇਸ ਚੀਜ਼ ਦੇ ਲਈ ਜਿਹੜੀ ਆ ਲਾਅ ਪ੍ਰੋਪਰ ਹੈਗਾ ਆ, ਪਰ ਉਸ ਨੂੰ ਇਨਫੋਰਸ ਕਰਨ ਦੇ ਲਈ ਸਾਨੂੰ ਰਿਟ ਪਾਉਣੀ ਪਊਗੀ, ਡਾਇਰੈਕਸ਼ਨ ਦੇਣੀ ਪਊਗੀ। ਤੁਸੀਂ ਸੋਚੋ ਕਿ ਕੋਈ ਬੱਚਾ ਆ ਜਿਹਦਾ ਬਿਲਕੁਲ ਆਖਰੀ ਚਾਂਸ ਆ ਤੇ ਜਿਹਦੀ ਫੁੱਲ ਤਿਆਰੀ ਆ, ਜਾਂ ਜਿਹੜਾ ਪਹਿਲਾਂ ਕਿਸੇ ਇੰਟਰਵਿਊ 'ਚ ਰਹਿ ਗਿਆ ਤੇ ਉਹਨੂੰ ਪਤਾ ਵੀ ਹੁਣ ਮੈਂ ਕਰੈਕ ਕਰ ਜਾਣਾ ਆ, ਉਹਦੀ ਸਾਰੀ ਪੈਸਾ ਪੂੰਜੀ ਸਭ ਕੁਝ ਉਸ ਪੇਪਰ ਤੇ ਲੱਗਿਆ ਹੋਇਆ, ਉਹਦਾ ਹਾਲਾਤ ਦੇਖੋ ਜਦੋਂ ਉਹਨੂੰ ਪੇਪਰ ਨਾ ਦੇਣ ਦਿੱਤਾ ਜਾਊਗਾ ਉਹਦੇ ਤੇ ਕੀ ਬੀਤੂਗੀ। ਸੋ ਇਸੇ ਕਰਕੇ ਕਿ ਜਿਹੜੀਆਂ ਸਿੱਖ ਸੰਸਥਾਵਾਂ ਨੇ ਸਪੈਸੀਫਿਕਲੀ ਐਸਜੀਪੀਸੀ ਉਹਨੂੰ ਰਿਟ ਫਾਈਲ ਕਰ ਐਸਜੀਪੀ it is.
ਨਹੀਂ, ਫਿਰ ਲਾਗੂ ਕੌਣ ਕਰਾਊਗਾ? ਹਰੇਕ ਆਪਣਾ ਜ਼ਿੰਮੇਵਾਰੀ ਤੋਂ ਭੱਜ ਜਾਂਦਾ।
ਦੇਖੋ, ਅਸੀਂ ਹਰੇਕ ਚੀਜ਼ ਲਈ ਅਕਾਲ ਤਖਤ ਵੱਲ ਦੇਖਦੇ ਹਾਂ, ਸਾਡੀ ਸੁਪਰੀਮ ਕੋਰਟ ਕੀ ਅਕਾਲ ਤਖਤ।
ਬਿਲਕੁਲ।
ਜੇ ਅਕਾਲ ਤਖਤ ਸਾਹਿਬ ਵੱਲ ਦੇਖਦੇ ਹਾਂ ਤਾਂ ਫਿਰ ਐਸਜੀਪੀਸੀ ਜਥੇਦਾਰ ਉਹੀ ਜ਼ਿੰਮੇਵਾਰ ਨੇ ਇਸ ਚੀਜ਼ ਨੂੰ ਲਾਗੂ ਕਰਾਉਣ ਲਈ। ਐਸਜੀਪੀਸੀ ਨਾਲ ਮੇਰੀ ਡਿਬੇਟ ਹੋ ਰਹੀ ਸੀ, ਉਹਨਾਂ ਨੇ ਅੱਗੋਂ ਕਹਿਤਾ ਕਿ ਤੁਸੀਂ ਕਰਾ ਲਓ, ਕਹਿੰਦੇ ਅਸੀਂ ਤੁਹਾਨੂੰ ਫੀਸ ਦੇ ਦਾਂਗੇ। ਮਤਲਬ ਉਹ ਲੌਜੀਕਲੀ ਗੱਲ ਤੇ ਨਹੀਂ ਆ ਰਹੇ। ਮੈਂ ਤਾਂ ਕਿਹਾ ਮੈਂ ਡਰਾਫਟ ਕਰਕੇ ਦੇਣ ਨੂੰ ਤਿਆਰ ਹਾਂ, ਤੁਹਾਡੇ ਕੋਲ ਸੀਨੀਅਰ ਐਡਵੋਕੇਟ ਪਏ ਨੇ ਸੁਪਰੀਮ, ਉਹਨਾਂ ਦਾ ਪੈਨਲ ਆ ਵਕੀਲਾਂ ਦਾ, ਤੁਸੀਂ ਆਪਣੇ ਵਕੀਲਾਂ ਤੋਂ ਉੱਥੇ ਸੁਪਰੀਮ ਕੋਰਟ ਦੇ ਵਿੱਚ ਕਰਾਓ।
ਉਹਨਾਂ ਦਾ ਪੈਨਲ ਹੁੰਦਾ ਵਕੀਲਾਂ ਦਾ।
ਉਹ ਕਹਿੰਦੇ ਸਾਨੂੰ ਤਾਂ ਜੀ ਅਦਾਲਤਾਂ ਨਹੀਂ ਸੁਣਦੀਆਂ। ਫਿਰ ਇੱਕ ਹੋਰ ਵੇ ਹੈਗਾ ਵੀ ਜੇ ਤੁਹਾਡੀ ਅਦਾਲਤਾਂ ਨਹੀਂ ਸੁਣਦੀਆਂ, ਮੰਨ ਲਓ ਇੰਡੀਆ ਯੂਐਨਓ ਦਾ ਪਾਰਟ ਆ, ਠੀਕ ਆ, ਇੰਡੀਆ ਨੇ ਯੂਐਨਓ ਚਾਰਟਰ ਸਾਈਨ ਕੀਤਾ ਹੋਇਆ ਆ, ਇੰਡੀਆ ਨੇ ਬਹੁਤ ਸਾਰੀਆਂ ਜਿਹੜੀਆਂ ਕਨਵੈਨਸ਼ਨਸ ਨੇ ਉਹ ਸਾਈਨ ਕੀਤੀਆਂ ਹੋਈਆਂ ਨੇ। ਇੰਡੀਆ ਨੇ ਸਿਵਲ ਪੋਲੀਟੀਕਲ ਰਾਈਟ ਕਨਵੈਨਸ਼ਨ ਹੈਗੀ ਆ ਜਿਹੜੀ ਸਾਈਨ ਕੀਤੀ ਹੋਈ ਆ, ਜਿਹਦੇ ਵਿੱਚ ਇਨਸਾਨ ਨੂੰ ਧਾਰਮਿਕ ਆਜ਼ਾਦੀ ਦਾ ਇਹ ਸਾਰੀ ਧਾਰਮਿਕ ਚਿੰਨ੍ਹ ਪਾਉਣ ਦੀ ਆਜ਼ਾਦੀ ਤੇ ਸਾਫ਼ ਲਿਖਿਆ ਕਿ ਉਹਨਾਂ ਦੇ ਨਾਲ ਇਸ ਚੀਜ਼ ਨੂੰ ਲੈ ਕੇ ਡਿਸਕ੍ਰਿਮੀਨੇਸ਼ਨ ਨਹੀਂ ਹੋਊਗਾ।
ਦਾ ਪੂਰੀ ਆਜ਼ਾਦੀ ਹੈ।
ਤੇ ਜਦ ਜਿਹੜੀ ਚੀਜ਼ ਉਹਦੇ ਵਿੱਚ ਦਿੱਤੀ ਹੋਈ ਹੈ, ਸਭ ਤੋਂ ਵੱਡੀ UDHR ਚ ਮੈਂਸ਼ਨ ਕੀਤੀ ਆ, ਫਿਰ ਉਹਦੇ ਅੰਡਰ ਦੇਖੋ ਜਿਹੜੀਆਂ ਦੋ ਤਰ੍ਹਾਂ ਦੀਆਂ ਬਾਡੀ ਆ ਇੰਟਰਨੈਸ਼ਨਲ ਲੈਵਲ ਤੇ, ਇੱਕ ਟ੍ਰੀਟੀ ਬਾਡੀਜ਼ ਨੇ, ਇੱਕ ਚਾਰਟਰ ਬਾਡੀਜ਼ ਨੇ। ਟ੍ਰੀਟੀ ਬਾਡੀਜ਼ ਦੇ ਵਿੱਚ ਇੰਡੀਆ ਦੇ ਅਗੇਂਸਟ ਕੰਪਲੇਂਟ ਨਹੀਂ ਜਾ ਸਕਦੀ, ਇੰਡੀਆ ਦਾ ਕੋਈ ਵੀ ਇੰਡੀਵਿਜੂਅਲ ਕੰਪਲੇਂਟ ਨਹੀਂ ਕਰ ਸਕਦਾ ਟ੍ਰੀਟੀ ਬਾਡੀ 'ਚ, ਉਹ ਇੰਡੀਆ ਨੇ ਨਹੀਂ ਸਾਈਨ ਕੀਤੀ ਹੋਈ। ਬਟ ਜਿਹੜੀ ਚਾਰਟਰ ਬਾਡੀ ਆ, ਉਹਦੇ ਵਿੱਚ ਸਪੈਸ਼ਲ ਪ੍ਰੋਸੀਜਰ ਹੈ ਤੇ ਉਹਦੇ ਅੰਡਰ ਜਿਹੜੀ ਕੰਪਲੇਂਟ ਆ, ਇੰਡੀਆ ਦਾ ਕੋਈ ਵੀ ਇੰਡੀਵਿਜੂਅਲ, ਕੋਈ ਆਰਗੇਨਾਈਜੇਸ਼ਨ ਲੈ ਕੇ ਜਾ ਸਕਦੀ ਆ। ਤਾਂ ਜੇ ਉਹ ਪਰ ਤਾਂ ਲਿਜਾ ਸਕਦੀ ਆ ਜੇ ਸਾਡੇ ਲੋਕਲ ਮੈਥਡ ਜਿਹੜੇ ਆ ਸਾਰੇ ਐਗਜ਼ੌਸਟ ਹੋ ਗਏ। ਮਤਲਬ ਅਸੀਂ ਥੱਲੇ ਲੈਵਲ ਤੇ ਜਿਵੇਂ ਹੁੰਦਾ ਨਹੀਂ ਕਿ SHO ਕੋਲ ਗਏ ਜੀ, SHO ਨੇ FIR ਨਹੀਂ ਲਿਖੀ, ਫਿਰ SSP ਕੋਲ ਚਲੇ ਗਏ, ਫਿਰ DGP ਕੋਲ ਚਲੇ ਗਏ।
ਬਿਲਕੁਲ,
ਜਦੋਂ ਉੱਥੋਂ ਸਾਰੇ ਪਾਸਿਓਂ ਖਤਮ ਹੋ ਜਾਂਦਾ ਆ, ਫਿਰ ਅਸੀਂ ਪ੍ਰਾਈਵੇਟ ਇਸਤਗਾਸਾ ਪਾਉਂਦੇ ਆ, ਠੀਕ ਆ। ਇਸਤਗਾਸਾ ਦੇ ਵਿੱਚ ਆ ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ, ਫਿਰ ਜਦੋਂ ਸਾਰੇ ਮੈਥਡ ਐਗਜ਼ੌਸਟ ਹੋ ਗਏ, ਸਮਝ ਰਹੇ ਹੋ? ਤੇ ਇਹਦੇ ਵਿੱਚ ਸਿੱਧੀ ਸਾਡੇ ਕੋਲ ਕੀ ਹੈ?
ਸਮਝ ਗਏ।
ਸੁਪਰੀਮ ਕੋਰਟ ਕੋਲ ਰਿਟ। ਸੁਪਰੀਮ ਕੋਰਟ ਕੋਲ ਰਿਟ ਫਾਈਲ ਕੀਤੀ, ਸਾਨੂੰ ਨਹੀਂ ਇਨਸਾਫ ਮਿਲਿਆ, then go there, ਕਿਉਂਕਿ ਆਲਰੇਡੀ ਫੰਡਾਮੈਂਟਲ ਰਾਈਟ 'ਚ ਇਹ ਚੀਜ਼ ਮੈਂਸ਼ਨ ਕੀਤੀ ਆ। ਗੱਲ ਆ ਕਿ ਅਸੀਂ ਇਹ ਕਹਿ ਦਈਏ ਕਿ ਹੋਣਾ ਕੁਛ ਨਹੀਂਗਾ, ਸਾਡੇ ਲਈ ਤਾਂ ਜੀ ਕਾਨੂੰਨ ਅਲੱਗ ਆ, ਫਿਰ ਦੂਜੇ ਕੋਲ ਚਲੇ ਜਾਓ ਨਾ।
ਹਾਂ, ਬਿਲਕੁਲ, ਕਹਿ ਦਿੱਤਾ ਜਾਂਦਾ ਵੀ ਸਾਡੀਆਂ ਅਦਾਲਤਾਂ ਨਹੀਂ ਸੁਣਦੀਆਂ ਹੈਗੀਆਂ।
ਸਾਡੇ ਕੋਲ ਹਾਲ ਤਾਂ ਗੱਲ ਅਦਾਲਤਾਂ ਨਹੀਂ ਸੁਣਦੀ, ਇਹ ਬਹਾਨੇ ਨੇ। ਜੇ ਅਸੀਂ ਸਹੀ ਤਰੀਕੇ ਨਾਲ ਚੀਜ਼ ਪੇਸ਼ ਕਰਾਂਗੇ, ਕਿਉਂ ਨਹੀਂ ਸੁਣੂਗੀ? ਜੇ ਅਦਾਲਤ ਨਹੀਂ ਸੁਣੂਗੀ ਤਾਂ ਅਦਾਲਤ ਸਾਨੂੰ ਉਹ ਤਾਂ ਦਊਗੀ।
ਤੁਸੀਂ ਦੇਖਿਆ ਵੀ ਹੁਣ ਤੱਕ ਇਹ ਮਾਮਲਾ ਪਹੁੰਚਿਆ ਸੁਪਰੀਮ ਕੋਰਟ ਦੇ ਵਿੱਚ, ਕਿਸੇ ਨੇ ਪਾਈ ਇਸ ਦੇ ਖਿਲਾਫ ਕੋਈ ਦੇਖਿਆ ਤੁਸੀਂ?
ਨਹੀਂ, ਇਸ ਚੀਜ਼ ਦਾ ਕੋਈ ਮਸਲਾ ਨਹੀਂ ਅੱਜ ਤੱਕ ਸੁਪਰੀਮ ਕੋਰਟ ਗਿਆ। ਬਸ ਗੱਲ ਆ ਕਿ ਇਹ ਸਿਰਫ ਗੱਲਾਂ ਜਦੋਂ ਵੀ ਇਦਾਂ ਦਾ ਹੁੰਦਾ ਆ, ਸੁਰਖੀਆਂ ਰਹਿੰਦੀਆਂ ਨੇ, ਇਹੋ ਜਿਹਾ ਕੁਝ ਨਹੀਂ।
ਬਸ ਅਖਬਾਰਾਂ ਦੀਆਂ ਸੁਰਖੀਆਂ ਜਾਂ ਟੀਵੀ 'ਚ ਸੁਰਖੀਆਂ ਰਹਿੰਦੀਆਂ ਇਕੱਲਾ।
ਹਾਂ, ਪ੍ਰਾਈਵੇਟ ਇੰਡੀਵਿਜੂਅਲ ਜ਼ਰੂਰ ਚਲਿਆ ਜਾਂਦਾ, ਉਹਨੂੰ ਫਿਰ ਅੱਗੋਂ ਰਾਈਟ ਮਿਲ ਜਾਂਦਾ ਆ। ਬਟ ਗੱਲ ਆ ਪ੍ਰਾਈਵੇਟ ਇੰਡੀਵਿਜੂਅਲ ਦੀ ਨਹੀਂ, ਇਹਦੇ ਲਈ ਸਾਨੂੰ ਪਬਲਿਕ ਇੰਟਰਸਟ ਲਿਟੀਗੇਸ਼ਨ, ਇਹਦੇ ਕੌਮ ਰਿਪਰੈਜ਼ੈਂਟ ਕਰੇ ਨਾ।
ਨਹੀਂ, ਜਦੋਂ ਪੂਰੇ ਕੌਮ ਦੀ ਗੱਲ ਆ ਜਾਂਦੀ ਹੈ, ਜਦੋਂ ਕੌਮ ਦੀ ਗੱਲ ਆ ਗਈ ਪੂਰੀ ਹੈ ਨਾ। ਹਾਂ ਹਾਂ
ਦੇਖੋ ਗੱਲ ਆ, ਮੈਂ ਇਕੱਲੀ ਜਾਊਂਗੀ, ਮੈਂ ਇਕੱਲੀ ਅਗਰੀਵਡ ਪਾਰਟੀ ਆ, ਪਰ ਜਦੋਂ ਪੂਰੀ ਕੌਮ ਵੱਲੋਂ ਪਊਗੀ ਇੱਕ, ਫਿਰ ਉਹ ਪਬਲਿਕ ਇੰਟਰਸਟ ਲਿਟੀਗੇਸ਼ਨ ਹੋ ਜੂਗੀ ਉਸ special group the. So there is need of PIL.
ਨਹੀਂ, ਜਿਹੜੇ ਉੱਥੇ ਮੌਕੇ ਤੇ ਮੁਲਾਜ਼ਮ ਹੁੰਦੇ ਨੇ, ਕਿ ਉਹਨਾਂ ਲਵੇ ਜਾਂ ਜਿਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਐਗਜ਼ਾਮ ਲੈਣ, ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਹੁੰਦੀਆਂ, ਕਿ ਉਹਨਾਂ ਲਵੇ ਹਦਾਇਤਾਂ ਨਹੀਂ ਪਹੁੰਚਦੀਆਂ?
ਮੈਂ ਉਹੀ ਗੱਲ ਕਹਿ ਰਹੀ ਨਾ, ਇਹਦੇ ਵਿੱਚ ਕੀ ਆ, ਦੇਖੋ ਲਾਲਪੁਰ ਜੀ ਹੈਗੇ ਆਪਣੇ ਮਾਈਨੋਰਿਟੀ ਕਮਿਸ਼ਨ ਦੇ, ਹੀ ਸੈਡ ਕਿ ਉਹਨਾਂ ਨੇ ਆਲਰੇਡੀ ਡਾਇਰੈਕਸ਼ਨ ਸਾਰਿਆਂ ਨੂੰ ਦਿੱਤੀਆਂ ਹੋਈਆਂ ਨੇ।
ਇਕਬਾਲ ਸਿੰਘ।
ਬਟ ਫੇਰ ਉੱਥੇ ਗੱਲ ਆ ਗਈ ਕਿ ਚਾਹੇ ਮਾਈਨੋਰਿਟੀ ਕਮਿਸ਼ਨ ਆ, ਚਾਹੇ ਚਾਈਲਡ ਕਮਿਸ਼ਨ ਆ, ਚਾਹੇ ਹਿਊਮਨ ਰਾਈਟ ਕਮਿਸ਼ਨ ਆ, ਚਾਹੇ ਵੂਮਨ ਕਮਿਸ਼ਨ ਆ, SC, BC ਤੇ ST commission ਨੂੰ ਛੱਡ ਕੇ ਇਹ ਸਾਰੇ ਕਮਿਸ਼ਨ ਕੀ ਨੇ? ਸਟੈਟੂਟਰੀ ਬਾਡੀ ਨੇ, they are not constitutional body. ਇਹਨਾਂ ਨੇ ਕੋਈ ਡਾਇਰੈਕਸ਼ਨ ਦੇਤੀ, ਉਹ ਮੰਨਣੀ ਨਾ ਮੰਨਣੀ ਅਗਲਿਆਂ ਦੀ ਮਰਜ਼ੀ ਆ,
ਫਿਰ ਉਹ
because ਉਹਨੂੰ ਮਨਾਉਣ ਦੀ ਖਾਤਰ ਸਰਕਾਰ ਵੱਲੋਂ ਇਨਫੋਰਸ ਕਰਾਇਆ ਜਾਵੇ ਉਹਨੂੰ। ਇਹ ਵੀ ਇਹਨਾਂ ਨੇ ਇੱਕ ਫਾਰਮੈਲਿਟੀ ਕਰਤੀ, ਜੇ ਇਹਨਾਂ ਨੇ ਇਸ ਚੀਜ਼ ਨੂੰ ਲਾਗੂ ਕਰਨਾ, ਸਰਕਾਰ ਨੂੰ ਭੇਜਣ, Then ministry ਵੱਲੋਂ ਨੋਟੀਫਿਕੇਸ਼ਨ ਜਾਣੀ ਚਾਹੀਦੀ ਆ।
ਬਿਲਕੁਲ। ਪਰ ਸਿਰਫ ਕਾਗਜ਼ਾਂ 'ਚ ਹੀ ਰਹਿ ਜਾਂਦੀ ਹੈ ਗੱਲ,
ਫਿਰ ਉਹੀ ਗੱਲ ਹੈ ਨਾ, ਉਹੀ ਹੈ ਨਾ, ਕਿਉਂਕਿ ਉਹਨੂੰ ਸਹੀ ਤਰੀਕੇ ਇਹ ਉਹਨਾਂ ਨੇ ਵੀ ਬੋਲਤਾ ਜੀ ਅਸੀਂ ਨੋਟੀਫਿਕੇਸ਼ਨ ਜਾਰੀ ਕੀਤੀਆਂ ਨੇ, ਉਹਨਾਂ ਨੂੰ ਵੀ ਪਤਾ ਉਹਨਾਂ ਦੀ ਨੋਟੀਫਿਕੇਸ਼ਨ ਦੀ ਕੋਈ ਵੈਲਿਊ ਨਹੀਂ ਗੀ।
ਲਾਗੂ ਕਿਹਨੇ ਕਰਾਉਣੀ ਹੁੰਦੀ ਹੈ?
ਲਾਗੂ ਮੈਂ ਉਹੀ ਗੱਲ ਕਹਿ ਰਹੀ ਹਾਂ ਨਾ, ਉਹ ਸਰਕਾਰ ਕਰੂਗੀ। ਚਾਈਲਡ ਕਮਿਸ਼ਨ ਅੱਜ ਕੋਈ ਆਰਡਰ ਦੇ ਦੇ, ਵੂਮਨ ਕਮਿਸ਼ਨ ਅੱਜ ਕੋਈ ਆਰਡਰ ਦੇ ਦੇ, ਕੋਈ ਡਾਇਰੈਕਸ਼ਨ ਦੇ ਦੇ, ਉਹ ਮੰਨਣੀ ਨਾ ਮੰਨਣੀ ਉਹਨਾਂ ਦੀ ਮਰਜ਼ੀ ਆ।
ਮੈਂ ਇਸ ਤੋਂ
ਇਹਨੂੰ ਇਨਫੋਰਸ ਕਰਾਉਣਾ ਆ ਤਾਂ ਇਹ ਪਾਰਲੀਮੈਂਟ ਦੇ ਥਰੂ ਹੋਊਗਾ।
ਚੰਡੀਗੜ੍ਹ ਦੇ ਵਿੱਚ ਵੀ ਅਜਿਹੇ ਮਸਲੇ ਆਉਂਦੇ ਨੇ, ਕਈ ਵਾਰ ਬੱਚਿਆਂ ਦੇ ਕੜੇ ਉਤਾਰ ਦਿੱਤੇ ਜਾਂਦੇ ਨੇ।
ਉਹ ਹਾਂਜੀ, ਉਹ ਬਾਅਦ ਚ ਸੌਰਟ ਆਊਟ ਹੋ ਗਿਆ ਸੀਗਾ। ਇਹੋ ਜਿਹੇ ਮਸਲੇ ਹੁੰਦੇ ਆ ਚੰਡੀਗੜ੍ਹ ਦੇ ਵਿੱਚ। ਮੇਰੇ ਆਪਣੇ ਗਰੁੱਪ ਜਾਣਕਾਰ ਨੇ, ਮਤਲਬ ਮੇਰੀ ਐਨਜੀਓ ਦੇ ਹਿੱਸਾ ਨੇ, ਵੀਰਾ ਰਸਪ੍ਰੀਤ ਉਹਨਾਂ ਦਾ ਨਾਮ, ਤੇ ਉਹ ਪੰਜਾਬ ਐਗਰੋ ਦੇ ਵਿੱਚ ਨੇ, ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਚੰਡੀਗੜ੍ਹ ਜਦੋਂ ਐਗਜ਼ਾਮ ਸੀ, ਉਹਨਾਂ ਦੇ ਕੜੇ ਵੀ ਲਹਾਏ ਗਏ, ਕਿਉਂਕਿ ਉਹ ਨਿਹੰਗ ਸਿੰਘ ਨੇ, ਤਾਂ ਉਹ ਜਿਹੜੀ ਦਸਤਾਰ ਸਜਾਉਂਦੇ ਆ, ਇੱਥੇ ਕੜਾ ਉਹਨਾਂ ਦੇ ਜਿਹੜਾ ਪਾਇਆ ਹੁੰਦਾ ਆ, ਤਾਂ ਉਹ ਲਹਾਇਆ ਗਿਆ। ਮਤਲਬ ਉਹ ਵੱਡਾ, ਮੈਂ ਭੁੱਲ ਗਈ ਉਹਨੂੰ ਕੀ ਬੋਲਦੇ ਆ, ਦਸਤਾਰ ਦੇ ਵਿੱਚ ਜਿਹੜਾ ਵੱਡਾ ਕੜਾ ਪਾਉਂਦੇ ਨੇ, ਤਾਂ ਉਹ ਲਹਾਇਆ ਗਿਆ ਉਹਨਾਂ ਦਾ। ਉਹਨੇ ਨਹੀਂ ਲਾਹਿਆ, ਮਤਲਬ ਉਹਦੇ ਨਾਲ ਦੇ ਬਾਕੀ ਲਾਹ ਕੇ ਚਲੇ ਗਏ। ਉਹ ਵੀ ਜਿੱਦ ਨਾਲ ਅੜ ਗਿਆ। ਉਹਨੇ ਫਿਰ ਅੱਗੋਂ ਜਦੋਂ ਲਾਅ ਕੱਢ ਕੇ ਦਿਖਾ ਦਿੰਦੇ ਆ ਨਾ, ਰੌਲਾ ਪਾ ਲੈਂਦੇ ਆ, ਫੇਰ ਅਧਿਕਾਰੀ ਕੀ ਸੁਣ ਵੀ ਲੈਂਦੇ ਨੇ। ਬਟ ਉਹ ਰਾਜਸਥਾਨ ਸੀ, ਇਹ ਚੰਡੀਗੜ੍ਹ ਤੇ ਪੰਜਾਬ 'ਚ ਸੁਣਿਆ ਜਾਊਗਾ, ਵੱਧ ਤੋਂ ਵੱਧ ਹਰਿਆਣਾ 'ਚ ਸੁਣੀ ਜਾਊਗੀ ਸਾਡੀ ਗੱਲ, ਹਜੇ ਦਿੱਲੀ ਵੀ ਸੁਣ ਲਈ ਜਾਊਗੀ। ਪਰ ਜੇ ਅਸੀਂ ਦਿੱਲੀ, ਹਰਿਆਣਾ, ਪੰਜਾਬ ਤੋਂ ਬਾਹਰ ਚਲੇ ਜਾਈਏ, ਫਿਰ ਉੱਥੇ ਅਗਲੇ ਨੇ ਕਹਿਣਾ ਪਾ ਲਓ ਰੌਲਾ, ਕੋਈ ਫਰਕ ਨਹੀਂਗਾ।
ਇਹ ਹਦਾਇਤਾਂ ਕੀ ਕਹਿੰਦੀਆਂ ਨੇ, ਕਾਨੂੰਨ ਕੀ ਕੀ ਕਹਿੰਦਾ?
ਹਦਾਇਤਾਂ ਦੇਖੋ, ਕਾਨੂੰਨ ਇਹ ਕਹਿੰਦਾ ਆ ਕਿ ਹਰੇਕ ਨੂੰ ਆਪਣੇ ਧਰਮ ਤੇ ਧਾਰਮਿਕ ਚਿੰਨ੍ਹ ਦੀ ਪਾਉਣ ਦੀ ਆਜ਼ਾਦੀ ਆ, ਆਜ਼ਾਦੀ ਆ, ਖੁੱਲ੍ਹਾ, ਉਹਨੂੰ ਕੋਈ ਵੀ ਨਹੀਂ ਰੋਕ ਸਕਦਾ।
ਆਜ਼ਾਦੀ ਹੈ, ਖੁੱਲ੍ਹਾ ਹੈ।
ਸਿੱਖ ਨੂੰ ਹੈਲਮਟ ਪਾਉਣ ਲਈ ਫੋਰਸ ਨਹੀਂ ਕੀਤਾ ਜਾ ਸਕਦਾ, ਦਸਤਾਰ ਸਜਾਈ ਹੋਈ ਆ ਜਿਹਦੇ, ਠੀਕ ਹੈ। ਕੜਾ ਪਾਉਣ ਤੋਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਉਹਦੇ ਕੜਾ ਕਿਉਂ ਪਾਇਆ ਹੋਇਆ। ਉਹਨੂੰ ਕਿਰਪਾਨ ਪਾਉਣ ਦੀ ਫੁੱਲ ਆਜ਼ਾਦੀ ਆ। ਇੱਥੇ ਤੱਕ ਕਿ ਨਿਹੰਗ ਸਿੰਘਾਂ ਲਈ ਵੀ ਅਲੱਗ ਜਿਹੜੀ ਹੈਗੀ ਆ ਕਿ ਉਹ ਜਿਹੜੇ ਸ਼ਸਤਰ ਉਹ ਧਾਰ ਸਕਦੇ, ਉਹ ਧਾਰ ਸਕਦੇ ਆ, ਉਹਨਾਂ ਨੂੰ ਨਹੀਂ ਰੋਕ ਹੈਗੀ, ਕਿਉਂਕਿ ਉਹਨਾਂ ਦੇ ਤਾਂ ਸ਼ਸਤਰ ਉਦੋਂ ਵੀ ਉਹ ਜ਼ਿਆਦਾ ਧਾਰ ਕੇ ਰੱਖਦੇ ਆ, ਰਾਈਟ?
ਜੇਕਰ ਕੁਝ ਬਿਲਕੁਲ ਜ਼ਿਆਦਾ ਜ਼ਿਆਦਾ ਰੱਖਦੇ ਨੇ,
ਉਹ ਕਰ ਸਕਦੇ ਆ, ਉਹਨਾਂ ਨੂੰ ਕੋਈ ਰੋਕ ਨਹੀਂ। ਉਹ ਆਪਣੇ ਸ਼ਸਤਰ ਲੈ ਕੇ ਟ੍ਰੇਨ 'ਚ ਟਰੈਵਲ ਕਰ ਸਕਦੇ ਨੇ, ਟਰੈਵਲ ਵੀ ਕਰ ਸਕਦੇ ਨੇ, ਕੋਈ ਰੋਕ ਨਹੀਂ ਗੀ, ਇਹ ਕਾਨੂੰਨ ਕਹਿੰਦਾ ਆ। ਪਰ ਜਦੋਂ ਐਗਜ਼ਾਮ ਦੇਣ ਜਾਂਦੇ ਆ, ਇਸੇ ਚੀਜ਼ ਤੇ ਰੋਕ ਲਾ ਦਿੱਤੀ ਜਾਂਦੀ ਆ, ਵਨ ਔਰ ਅਨਦਰ ਰੀਜ਼ਨ ਦੇ ਕੇ। ਹੁਣ ਇਸ ਚੀਜ਼ ਦੇ ਉੱਤੇ ਇੰਪਲੀਮੈਂਟੇਸ਼ਨ ਕਿਹਨੇ ਕਰਾਉਣੀ ਆ? ਤਾਂ ਅਸੀਂ ਕਰਾਉਣੀ ਆ ਨਾ।
ਬਿਲਕੁਲ ਆਪਾਂ ਨੂੰ ਕਰਾਉਣੀ ਚਾਹੀਦੀ।
ਸਾਡੇ ਰਾਈਟ ਦਾ ਘਾਣ ਹੋਇਆ ਤਾਂ
ਨਹੀਂ, ਜਿਹੜੇ ਅਧਿਕਾਰੀ ਪੇਪਰ ਲੈ ਰਹੇ ਹੁੰਦੇ ਨੇ, ਕੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਾਨੂੰਨ ਇਹ ਕਹਿੰਦਾ?
ਜੀ ਡਿਪੈਂਡ ਕਰਦਾ ਨਾ ਵੀ ਦੇਖੋ, ਜਿਹੜੇ ਪੇਪਰ ਲੈਂਦੇ ਨੇ ਉਹ ਕੋਈ ਬਹੁਤ, ਮੈਨੂੰ ਨਹੀਂ ਲੱਗਦਾ ਵੀ ਉਹ ਬਹੁਤ ਐਜੂਕੇਟਡ, ਉਹ ਤਾਂ ਵਿਚਾਰੇ ਕੋਈ ਗ੍ਰੈਜੂਏਟ ਹੁੰਦੇ, ਕੋਈ ਐਡਹੌਕ ਦੇ ਉੱਤੇ ਲਾਏ ਹੁੰਦੇ ਆ। ਹਾਂ, ਜਿਹੜੇ ਸੀਨੀਅਰ ਅਧਿਕਾਰੀ ਹੈ, ਜੇ ਉਹਨਾਂ ਤੱਕ ਗੱਲ ਜਾਵੇ, ਡੈਫੀਨੇਟਲੀ ਉਹਨਾਂ ਨੂੰ ਤਾਂ ਇਨਫੋਰਮੇਸ਼ਨ ਹੁੰਦੀ ਹੋਊਗੀ।
ਨਹੀਂ, ਜਦੋਂ ਉਹ ਨਹੀਂ, ਮੈਂ ਇੱਕ ਗੱਲ ਤੇ ਹੋਰ ਆਵਾਂਗਾ ਕਿ ਜਦੋਂ ਐਗਜ਼ਾਮ ਹੁੰਦਾ ਇਸ ਤਰ੍ਹਾਂ ਦਾ, ਕੋਈ ਹਦਾਇਤਾਂ ਨਹੀਂ ਪਹੁੰਚਦੀਆਂ, ਕੋਈ ਉਹਨਾਂ ਨੂੰ ਇਹ ਚੀਜ਼ ਨਹੀਂ ਪਹੁੰਚਦਾ ਹੈਗਾ, ਪਰਫਾਰਮਾ ਨਹੀਂ ਪਹੁੰਚਦਾ।
ਮੈਂ ਉਹੀ ਗੱਲ ਆ, ਇਹ ਇਹਨਾਂ ਹਦਾਇਤਾਂ ਦੇ ਵਿੱਚ ਆਹ ਚੀਜ਼ ਤਾਂ ਨਹੀਂ ਮੈਂਸ਼ਨ ਸੀਗੀ, ਬਟ ਇਹਨਾਂ ਹਦਾਇਤਾਂ 'ਚ ਇਹ ਸੀਗਾ ਕਿ ਤੁਸੀਂ ਕਾਪੀ ਪੈਨ ਤੋਂ ਬਿਨਾ, ਮਤਲਬ ਸੌਰੀ, ਪੈਨ ਤੋਂ ਬਿਨਾ, ਸਿੰਗਲ ਆਪਣਾ ਪੈਨ ਤੇ ਪੈਨਸਲ ਤੋਂ ਬਿਨਾ ਨਹੀਂ ਆ ਸਕਦੇ। ਪੈਨ ਤੇ ਪੈਨਸਲ ਤੋਂ ਬਿਨਾ ਮੀਨਸ ਤੁਸੀਂ ਕੁਝ ਵੀ ਨਹੀਂ ਲਿਜਾ ਸਕਦੇ।
ਨਹੀਂ, ਜਿਹੜੇ ਧਾਰਮਿਕ ਚਿੰਨ੍ਹ ਪਾਉਣ ਦੀ ਆਜ਼ਾਦੀ ਦੀ ਸੰਬੰਧੀ ਕੋਈ ਨੋਟੀਫਿਕੇਸ਼ਨ ਉਹਨਾਂ ਲਈ ਪਹੁੰਚਦਾ, ਕੋਈ ਹਦਾਇਤ ਪਹੁੰਚਦੇ?
ਨਹੀਂ ਨੋਟੀਫਿਕੇਸ਼ਨ, ਮੈਂ ਉਹੀ ਗੱਲ ਕਿਹਾ, ਇਦਾਂ ਦਾ ਕੋਈ ਨੋਟੀਫਿਕੇਸ਼ਨ ਨਹੀਂ ਗਾ। ਸੋ ਇਹ ਨੋਟੀਫਿਕੇਸ਼ਨ ਤਾਂ ਪਹੁੰਚਾਉਣਾ ਪਊਗਾ ਨਾ ਸਾਨੂੰ, ਸਮਝ ਰਹੇ ਹੋ? ਉਹ ਕੌਣ ਕਰੂਗਾ ਜੇ ਪੂਰੇ
ਜੇਕਰ ਉਹ ਤੋਂ ਜਿਹੜਾ ਕਾਨੂੰਨ ਬਣਿਆ ਹੋਇਆ, ਜਿਹੜੇ ਉਹ ਉਲੰਘਣਾ ਕਰਦੇ ਨੇ, ਕੀ ਉਹਨਾਂ ਨੂੰ ਕੋਈ ਸਜ਼ਾ ਹੈ?
ਜੀ ਕਾਨੂੰਨ ਨਹੀਂ ਬਣਿਆ? ਇਹ ਕਾਨੂੰਨ ਨਹੀਂ ਬਣਿਆ ਹੋਇਆ ਜੀ, ਇਹ ਫੰਡਾਮੈਂਟਲ ਰਾਈਟ ਆ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਡੇ ਅਲੱਗ-ਅਲੱਗ ਰਾਈਟ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਅਧਿਕਾਰ ਪ੍ਰਾਪਤ ਆ। ਫੰਡਾਮੈਂਟਲ ਰਾਈਟ ਕਨਸਟੀਟਿਊਸ਼ਨ ਦੇ ਵਿੱਚ ਪਾਰਟ 3 ਦੇ ਵਿੱਚ ਨੇ। ਉਹ ਰਾਈਟ ਨੇ ਜਿਹੜੇ ਜੇ ਸਟੇਟ ਵੱਲੋਂ ਵਾਇਲੇਟ ਹੁੰਦੇ ਨੇ, ਮਤਲਬ ਸਟੇਟ ਵੱਲੋਂ ਉਹਨਾਂ ਅਧਿਕਾਰਾਂ ਦਾ ਘਾਣ ਹੁੰਦਾ, ਜਿਨ੍ਹਾਂ ਦੇ ਵਿੱਚ ਇਲੀਗਲ ਡਿਟੈਂਸ਼ਨ ਵੀ ਇਨਕਲੂਡਡ ਆ, ਤਾਂ ਉਹਦੇ ਵਿੱਚ ਅਸੀਂ ਸਿੱਧੇ ਹਾਈ ਕੋਰਟ 226 ਦੇ ਤਹਿਤ ਤੇ 32 ਆਰਟੀਕਲ ਦੇ ਤਹਿਤ ਸਿੱਧੇ ਸੁਪਰੀਮ ਕੋਰਟ ਜਾ ਕੇ ਆਪਣੇ ਉਸ ਹੱਕ ਨੂੰ ਲਾਗੂ ਕਰਾ ਸਕਦੇ ਹਾਂ। ਹੁਣ ਇਸ ਚੀਜ਼ ਨੂੰ ਅੰਡਰਸਟੈਂਡ ਕਰਿਓ, ਇੱਕ ਤਾਂ ਅਲੱਗ-ਅਲੱਗ ਰਾਈਟ ਹੁੰਦੇ ਆ ਵੀ ਕਿਸੇ ਨੂੰ ਸਰਵਿਸ ਰੂਲ ਦੇ ਵਿੱਚ ਇਹਨਾਂ ਚੀਜ਼ਾਂ ਦੇ, ਇਸ ਚੀਜ਼ ਦਾ ਅਧਿਕਾਰ ਸਾਨੂੰ ਕਨਸਟੀਟਿਊਸ਼ਨ ਦਿੰਦਾ ਆ ਤੇ ਕਨਸਟੀਟਿਊਸ਼ਨ ਦਿੰਦਾ, ਬਟ ਇਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਦਿੱਤੀ ਗਈ ਹੈਗੀ ਵੀ ਜੇ ਇਹਦੀ ਕੋਈ ਉਲੰਘਣਾ ਕਰੂ ਤਾਂ ਉਹਨੂੰ ਇੰਨੀ ਸਜ਼ਾ ਆ।
ਬਿਲਕੁਲ, ਉਹ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਾਨੂੰਨ।
ਨਹੀਂ, ਉਹ ਸਟੇਟ ਦੇ ਅਗੇਂਸਟ ਆ, ਉਹ ਲਾਅ ਹੈ ਨਹੀਂਗਾ ਸਪੈਸੀਫਿਕ, ਉਹ ਬਣਾਉਣਾ ਚਾਹੀਦਾ ਆ ਵੀ ਜੇ ਇਹੋ ਜਿਹੀ ਹੁੰਦੀ ਉਹ ਤਾਂ ਨਾ ਮੈਂ ਕੱਲੀ 295 ਦਾ, ਇਹ ਸਰਕਾਰ ਨੇ ਹੀ ਬਣਾਉਣਾ, ਹੋਰ ਕਿਹਨੇ ਬਣਾਉਣਾ ਜੀ?
ਕੀ ਸਰਕਾਰ ਵੀ ਇਸ ਨੂੰ, ਸਰਕਾਰ ਵੀ ਯਕੀਨੀ ਬਣਾ ਸਕਦੀ ਹੈ? ਸਰਕਾਰ ਵੀ ਕਰ ਨਹੀਂ, ਜਿਵੇਂ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ, ਹੋਰ ਰਾਜਸਥਾਨ 'ਚ ਭੇਜੇ, ਹਰਿਆਣੇ 'ਚ ਭੇਜੇ ਕਿ ਸਾਡੇ ਆਹ ਆਜ਼ਾਦੀ ਸਾਨੂੰ ਇਹ ਆਹ ਚੀਜ਼ ਹੈ।
ਦੇਖੋ, ਪਟੀਸ਼ਨ ਅਸੀਂ ਫਾਈਲ ਕਰ, ਇਹ ਨਹੀਂ, ਆਪਣੀ ਸਰਕਾਰ ਉਹਨਾਂ ਨੂੰ ਨਹੀਂ ਭੇਜ ਸਕਦੀ ਹੈਗੀ। ਇਹ ਪੰਜਾਬ ਸਰਕਾਰ ਦੇ ਤੇ ਕੋਈ ਰੋਲ ਨਹੀਂ, ਇਹ ਇੰਡੀਆ ਦੀ ਗਵਰਨਮੈਂਟ ਹੀ ਕਰ ਸਕਦੀ ਹੈ, ਯੂਨੀਅਨ ਆਫ ਇੰਡੀਆ the government ਹੀ ਕਰ ਸਕਦੀ ਹੈ। ਮੈਂ ਉਹੀ ਗੱਲ ਕਹਿ ਰਹੀ ਹਾਂ ਨਾ, ਜੇ ਮਾਈਨੋਰਿਟੀ ਕਮਿਸ਼ਨ ਆ, ਲਿਆਲਪੁਰ ਸਾਹਿਬ ਕਹਿ ਰਹੇ ਨੇ ਕਿ ਅਸੀਂ ਨੋਟੀਫਿਕੇਸ਼ਨ ਭੇਜੀ ਆ, ਤਾਂ ਉਹ ਸਿੰਪਲ ਜੀ ਗੱਲ ਆ, ਉਹ ਉਸ ਨੋਟੀਫਿਕੇਸ਼ਨ ਨੂੰ ਸਰਕਾਰ ਦੇ ਥਰੂ ਭੇਜਣਾ। ਮਾਈਨੋਰਿਟੀ ਕਮਿਸ਼ਨ ਨੇ ਆਪਦੇ ਵੱਲੋਂ ਭੇਜੀ ਦਾ ਤਾਂ ਕੋਈ ਬੈਨੀਫਿਟ ਨਹੀਂ ਨਾ ਹੋਣਾ, ਉਹ ਸਰਕਾਰ ਨੂੰ ਪ੍ਰਪੋਜ਼ਲ ਦੇਣ, ਉਹ ਜੀ ਆਹ ਚੀਜ਼ ਇੱਥੇ ਹੋ ਰਹੀ ਹੈ ਮਾਈਨੋਰਿਟੀਜ਼ ਨਾਲ, ਇਸ ਚੀਜ਼ ਦਾ ਆਹ ਤਰੀਕੇ ਨਾਲ ਹੱਲ ਕੱਢਿਆ ਜਾਵੇ, ਮਿਨਿਸਟਰੀ ਦੇ ਵੱਲੋਂ ਨੋਟੀਫਿਕੇਸ਼ਨ ਜਾਣ, ਕਿਵੇਂ ਨਹੀਂ ਕੋਈ ਮੰਨੂਗਾ?
ਸਰਕਾਰ ਤੋਂ ਵੀ ਸਾਡੇ ਨਾਲ ਆਹ ਚੀਜ਼ ਹੋ ਰਹੀ ਹੈ,
ਉਹ ਮੰਨਣੀਆਂ ਪੈਣੀਆਂ ਨੇ।
ਉਹ ਜਾਣੀ ਕਿ ਜਿਹੜਾ
ਜਦੋਂ ਗੈਜਟ ਦੇ ਵਿੱਚ ਕੋਈ ਚੀਜ਼ ਆ ਜਾਂਦੀ ਆ, ਉਹ ਰੂਲ ਰੈਗੂਲੇਸ਼ਨ ਬਣ ਜਾਂਦੀ ਆ, ਉਹ ਮੰਨਣੀ ਪੈਂਦੀ ਆ, ਉਹ ਇਨਫੋਰਸੇਬਲ ਬਣ ਜਾਂਦੀ ਆ।
ਬਿਲਕੁਲ
ਬਟ ਜਿਹੜੀ ਚੀਜ਼ ਗੈਜਟ ਦੇ ਵਿੱਚ ਨਹੀਂ, ਇੱਕ ਊਂ ਰੂਲ ਕਿਸੇ ਨੇ ਡਾਇਰੈਕਸ਼ਨ ਦਿੱਤੀ ਆ, ਇੱਕ ਊਂ ਆਰਡਰ ਕੱਢਤਾ, ਉਹਦੇ ਬਾਰੇ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਠੀਕ ਹੈ, ਉਹਦੀ ਮੰਨਣਾ ਨਹੀਂ ਮੰਨਣਾ ਕੋਈ ਉਹਦਾ।
ਲੋਕ ਸਭਾ 'ਚ ਵੀ ਉੱਠ ਸਕਦਾ ਮੁੱਦਾ, ਕਿਉਂਕਿ ਲੀਡਰ ਵੀ ਬੋਲ ਕੇ ਬਿਆਨਬਾਜ਼ੀ ਦੇ ਵਿੱਚ
ਬਿਲਕੁਲ ਉੱਠ ਸਕਦਾ। ਹੁਣ ਸਾਡੇ ਗਏ ਆ, ਹੁਣ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਬਲਕਿ ਬਿੱਲ ਪੇਸ਼ ਕਰ ਸਕਦੇ ਨੇ।
ਵੀ ਬਿੱਲ ਲਿਆਂਦਾ ਜਾਵੇ ਇਸ ਮਸਲੇ ਨੂੰ ਲੈ ਕੇ ਵੀ ਸਾਡੇ ਨਾਲ ਧੱਕਾ ਹੁੰਦਾ ਨਾ,
ਬਿਲਕੁਲ, ਜਿਵੇਂ ਬਿਲਕੁਲ ਦੇਖੋ, ਹਰੇਕ ਮਿਨਿਸਟਰ ਦੇ ਕੋਲ ਹੱਕ ਆ, ਉਹ ਆਪਣੇ ਇੱਕ ਪੈਨਲ ਤੋਂ ਆਪਣਾ ਕੋਈ ਲਾਅ ਬਣਾਵੇ ਤੇ ਇੰਟਰੋਡਿਊਸ ਕਰ ਸਕਦਾ। ਮੰਨਣਾ ਨਹੀਂ ਮੰਨਣਾ ਉਹ ਅੱਗੇ ਦੀ ਗੱਲ ਆ, ਪਰ ਇੰਟਰੋਡਿਊਸ ਤਾਂ ਕਰਾਵੇ।
ਉਹ ਬਾਅਦ ਦੀ ਗੱਲ।
ਹੁਣ ਸਾਡੇ ਗਏ ਨੇ,
ਜਿਹਨੇ ਕੀਤੇ ਨਹੀਂ ਹਲੇ ਤੱਕ।
ਨਹੀਂ ਹਾਲੇ ਤੱਕ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਨਾ ਹੋਣਾ, ਨਹੀਂ ਕੀਤਾ ਕਿਸੇ ਨੇ ਵੀ।
ਨਹੀਂ ਚਲੋ ਜਿਹੜੇ ਪਿਛਲੇ ਰਹੇ ਨੇ ਉਹਨਾਂ ਨੇ ਵੀ ਨਹੀਂ ਕੀਤਾ ਨਾ, ਜਿਹੜੇ ਕਰ
ਸਿਮਰਨਜੀਤ ਮਾਨ ਨੂੰ ਇਹ ਮੁੱਦਾ ਪਹਿਲਾਂ ਚੱਕਣਾ ਚਾਹੀਦਾ ਸੀ, ਜੇ ਉਹ ਸਿੱਖਾਂ ਦੇ ਹੱਕਾਂ ਦੇ ਰਾਖੇ ਆ, he is a brilliant man, ਪੜ੍ਹੇ ਲਿਖੇ ਨੇ, ਆਈਏਐਸ ਟੌਪਰ ਨੇ, ਆਈਪੀਐਸ ਟੌਪਰ ਨੇ, then he should have done till now.
ਹਾਂ
ਕਮਾਲ ਦੀ ਗੱਲ ਆ ਵੀ ਉਹਨਾਂ ਨੇ ਹਾਲੇ ਤੱਕ ਆ ਕੰਮ ਨਹੀਂ ਕੀਤਾ।
ਭੁੱਲ ਕਾਹਤੋਂ ਜਾਂਦੇ ਨੇ ਵੋਟਾਂ ਲੈ ਕੇ ਲੀਡਰ?
ਭੁੱਲ ਥੋੜੀ ਨਾ ਜਾਂਦੇ ਨੇ, ਗੱਲ ਕਰਨ ਦੀ ਨੀਤ ਨਹੀਂ ਹੁੰਦੀ। ਆਮ ਰੀਅਲੀ ਵੈਰੀ ਸੌਰੀ, ਮੇਰੇ ਬਜ਼ੁਰਗ ਨੇ, ਮੇਰੇ ਸੀਨੀਅਰ ਨੇ, ਬਟ ਉਹ ਵੀ ਬੋਲਣ ਲੱਗੇ ਦੇਖਦੇ ਨਹੀਂ। ਇਹ ਗੱਲ ਆ ਕਿ ਸਿੱਖਾਂ ਦੇ ਮੁੱਦੇ ਜਿਉਂਦੇ ਰੱਖਣਗੇ ਤਾਂ ਇਹਨਾਂ ਦੀ ਸਿਆਸਤ ਭਖੂਗੀ।
ਤਾਂ ਵੋਟਾਂ ਮਿਲਣਗੀਆਂ।
ਜੀ, ਜੇ ਮੁੱਦੇ ਖਤਮ ਹੋ ਗਏ ਫਿਰ ਵੋਟਾਂ ਕਿੱਥੋਂ? ਤੇ ਮੁੱਦੇ ਜਿਉਂਦੇ ਰੱਖਣ ਦੀ ਖਾਤਰ ਕਈ ਸਟੂਡੈਂਟਸ ਦੇ ਜਿਹੜੇ ਆ ਭਵਿੱਖ ਦਾਅ ਤੇ ਲਾਏ ਜਾਂਦੇ ਜੀ।
ਉਹ ਰੁਲ ਜਾਂਦੇ ਨੇ ਵਿਚਾਰੇ, ਘਰੇ ਬਹਿ ਜਾਂਦੇ ਨੇ ਜਦੋਂ ਕੋਈ ਹੱਲ ਹੀ ਨਹੀਂ ਬਣਦਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਇਹ ਦਾਅ ਤੇ ਲਾਏ ਜਾਂਦੇ ਨੇ। ਸੋ ਸਭ ਨੂੰ ਪਤਾ ਵੀ ਇਹਦਾ ਹੱਲ ਕੀ ਆ। ਗੱਲ ਆ ਕਿ ਸਭ ਨੇ ਰੌਲਾ ਪਾਉਣਾ ਆ ਕਿ ਸਾਡੇ ਨਾਲ ਧੱਕਾ ਹੁੰਦਾ, ਸਾਡੇ ਨਾਲ ਧੱਕਾ ਹੁੰਦਾ, ਕਰਕੇ ਖੁਸ਼ ਨਹੀਂਗੇ।
ਤੁਹਾਨੂੰ ਲਾਈਵ ਹੋ ਕੇ ਕਿਉਂ ਕਹਿਣਾ ਪੈ ਗਿਆ ਕਿ ਯੂਐਨਏ ਤੱਕ ਜੇਕਰ ਤੁਸੀਂ ਤੁਹਾਡੇ ਨਹੀਂ ਤੁਹਾਡੇ ਕੋਈ ਕੰਮ ਕਰਨ ਵਾਲਾ ਹੈ ਵਕੀਲ, ਤਾਂ ਮੈਂ ਫ੍ਰੀ ਦੇ ਵਿੱਚ ਡਰਾਫਟ ਬਣਾ ਕੇ ਦੇਣ ਨੂੰ ਤਿਆਰ, ਤੁਸੀਂ ਕੱਲੇ
ਕਿਉਂਕਿ ਉਹਨਾਂ ਨੇ ਮੈਨੂੰ ਕਿਹਾ, ਡਿਬੇਟ ਚੱਲ ਰਹੀ ਆ, ਮੈਂ ਉਹਨਾਂ ਨੂੰ ਕਿਹਾ ਕਿ ਰਿਟ ਫਾਈਲ ਕਰੋ।
ਹੂੰ
ਉਹ ਮੈਨੂੰ ਕਹਿੰਦੇ ਤੁਸੀਂ ਫਾਈਲ ਕਰ ਦਿਓ। ਮੈਂ ਆਰਗੇਨਾਈਜੇਸ਼ਨ ਨਹੀਂ, ਮੈਂ ਚੁਣੀ ਹੋਈ ਨੁਮਾਇੰਦਾ ਆ ਨਹੀਂ, ਮੈਂ ਤਾਂ ਪੂਰਨ ਜਿਹੜਾ ਆਪਾਂ ਖਾਲਸਾ ਆ, ਮੈਂ ਤਾਂ ਖਾਲਸਾ ਵੀ ਨਹੀਂ ਗੀ ਪੂਰਨ।
ਹੂੰ
ਮੈਂ ਬਾਲ ਕੱਟਦੀ ਆ, ਮੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ, ਮੈਂ ਤਾਂ ਪੂਰਨ ਖਾਲਸਾ ਵੀ ਨਹੀਂ ਗੀ ਔਰ ਮੈਂ ਅਗਰਿਵਡ ਪਾਰਟੀ ਵੀ ਨਹੀਂ ਗੀ। ਮੈਨੂੰ ਤਾਂ ਪੁੱਛਿਆ ਜਾਊਗਾ ਵੀ ਹਾਂਜੀ ਤੂੰ ਕੌਣ ਆ?
ਇਹ ਤੁਸੀਂ ਉਸ ਤੋਂ ਬਾਅਦ ਪਲਟ ਕੇ ਜਵਾਬ ਉਹਨਾਂ ਨੂੰ ਪੁੱਛਿਆ ਨਹੀਂ ਤੁਹਾਡੇ ਜਿਹੜੇ ਐਸਜੀਪੀਸੀ ਦੇ ਪੈਨਲ ਕੀ ਕਰ ਰਿਹਾ, ਵਕੀਲ ਕੀ ਕਰ ਰਹੇ?
ਮੈਂ ਉਹਨਾਂ ਨੂੰ ਕਿਹਾ, ਉਹ ਤਾਂ ਟੁੱਟ ਕੇ ਪੈ ਗਏ, ਉਹ ਤਾਂ ਟੁੱਟ ਕੇ ਪੈ ਗਏ, ਸਾਡੀ ਤਾਂ ਸੁਣਦੇ ਨਹੀਂ ਜੀ, ਸਾਡਾ ਤਾਂ ਜੀ ਦੋ ਕਾਨੂੰਨ ਆ ਜੀ, ਉਹ ਬੰਦੀ ਸਿੰਘਾਂ ਵਾਲੀ ਗੱਲ ਵਿੱਚ ਲਿਆਏ। ਪਰ ਬੰਦੀ ਸਿੰਘਾਂ ਦਾ ਮਸਲਾ ਡਿਫਰੈਂਟ ਆ, ਠੀਕ ਆ, ਇਹ ਮਸਲਾ ਡਿਫਰੈਂਟ ਆ।
ਉਹ ਲੱਗ ਗਿਆ। ਹਾਂ ਬਿਲਕੁਲ,
ਜਦੋਂ ਅਸੀਂ ਹਰੇਕ ਚੀਜ਼ ਨੂੰ ਇੱਕ ਦੂਜੇ ਨਾਲ ਮਿਲਾ ਦਾਂਗੇ ਤਾਂ ਕੰਮ ਖਰਾਬ ਆ ਨਾ।
ਮਿਕਸ ਹੋ ਜਾਏਗਾ ਕੰਮ। ਹਾਂ
ਮੈਂ ਕਿਵੇਂ ਕਹਿ ਦਾਂ ਚਾਈਲਡ ਅਬਿਊਜ਼ ਦਾ ਮਸਲਾ ਅਲੱਗ ਆ, ਮੈਂ ਚਾਈਲਡ ਅਬਿਊਜ਼ ਦੇ ਮਸਲੇ ਨੂੰ ਮੈਟਰੀਮੋਨੀਅਲ ਕੇਸਾਂ ਦੇ ਨਾਲ ਇਨਕਲੂਡ ਕਰਕੇ ਦੇਖਣ ਲੱਗ ਜਾਂ ਤੇ ਬੇਵਕੂਫੀ ਕਿਹਦੀ ਹੈ?
ਹੂੰ
ਮੇਰੀ ਆ। ਅਲੱਗ-ਅਲੱਗ ਚੀਜ਼ਾਂ ਨੇ। ਇੱਕ ਪੌਕਸੋ ਦਾ ਕੇਸ ਆ, ਉਹਦੇ ਨਾਲ ਕਿਤੇ ਨਾ ਕਿਤੇ ਜੇ ਅਸੀਂ ਕਰਨਾ 376 ਰੇਪ ਵਾਲੇ ਨਾਲ ਫਿਰ ਵੀ ਕਿਤੇ ਨਾ ਕਿਤੇ ਉਹਨੂੰ ਆਪਾਂ ਜੋੜ ਕੇ ਦੇਖ ਸਕਦੇ ਆ ਜੀ ਹਾਂਜੀ ਕਿੰਨੇ ਰੇਪ, ਕਿਉਂਕਿ ਉਹ ਵੀ ਇੱਕ ਕਿਸਮ ਦੇ ਰੇਪ ਨੇ, ਠੀਕ ਆ।
ਜੀ
ਪਰ ਮੈਂ ਇਹਨੂੰ ਮੈਟਰੀਮੋਨੀਅਲ ਨਾਲ ਜੋੜ ਲੂੰਗੀ, ਮੈਂ ਇਹਨੂੰ ਡੌਰੀ ਕੇਸਾਂ ਨਾਲ ਜੋੜ ਲੂੰਗੀ?
ਹੂੰ ਨਹੀਂ ਜੁੜ ਸਕਦੇ, ਨਹੀਂ ਜੁੜਦਾ, ਦੋਨੇ ਅਲੱਗ-ਅਲੱਗ ਮੈਟਰ।
ਨਹੀਂ ਜੋੜ ਸਕਦੇ ਨਾ। ਤਾਂ ਉਸੇ ਤਰ੍ਹਾਂ ਬੰਦੀ ਸਿੰਘਾਂ ਦਾ ਮਸਲਾ ਤੇ ਐਗਜ਼ਾਮ ਦੇ ਵਿੱਚ ਬਾਰ-ਬਾਰ ਜਿਹੜਾ ਇਹ ਡਿਸਕ੍ਰਿਮੀਨੇਸ਼ਨ ਹੁੰਦਾ, ਈਦਰ ਇਹ ਇੰਟੈਂਸ਼ਨਲ ਹੁੰਦਾ ਔਰ ਅਨਇੰਟੈਂਸ਼ਨਲ ਹੁੰਦਾ ਆ, ਠੀਕ ਆ। ਇਹ ਸੌਰਟ ਆਊਟ ਕਿਹਨੇ ਕਰਨਾ? ਸਾਡੀ ਉਸ ਸੰਸਥਾ ਨੇ ਕਰਨਾ ਆ। ਇਸ ਕਰਕੇ ਕਹਿਣਾ ਪਿਆ, ਉਹ ਮੈਨੂੰ ਕਹਿ ਰਹੇ ਆ। ਤੇ ਜੇ ਉਹ ਮੈਨੂੰ ਕਹਿੰਦੇ ਅਸੀਂ ਫੀਸ ਦੇ ਦਾਂਗੇ, ਮੈਨੂੰ ਫੀਸ ਵੀ ਨਹੀਂ ਚਾਹੀਦੀ, I will draft. ਜੇ ਤੁਹਾਡੇ ਕੋਲ ਨਹੀਂ ਹੈਗਾ ਜਾਓ ਯੂਐਨਓ, ਜੇ ਨਹੀਂ ਸਾਡੀਆਂ ਕੋਰਟ ਸੁਣਦੀਆਂ।
ਬਿਲਕੁਲ।
ਬਟ ਜਿਹੜਾ ਕੋਰਟ ਨੇ ਨਹੀਂ ਸੁਣਿਆ ਉਹਦਾ ਆਰਡਰ ਤਾਂ ਲੈ ਕੇ ਆਓ।
ਨਹੀਂ, ਕੋਰਟ ਤੱਕ ਵੀ ਨਹੀਂ ਗਏ ਹੈਗੇ ਫਿਰ।
ਨਹੀਂ ਗਏ ਹੈਗੇ, ਇਸ ਚੀਜ਼ ਨੂੰ ਲੈ ਕੇ ਨਹੀਂ ਗਏ ਹੈਗਾ ਕੋਈ ਵੀ ਕੋਰਟ 'ਚ। ਹੁਣ ਨਵਕਿਰਨ ਸਰ ਜਾ ਰਹੇ ਨੇ ਆ, ਬਸ ਸਰ ਆ ਜਾਣਗੇ ਤੇ ਨਵਕਿਰਨ ਸਰ ਅਰਮਨ ਵੱਲੋਂ ਜਾਣਗੇ।
ਕਦੋਂ ਪੱਕ ਪਾ ਰਹੇ ਨੇ?
ਐਸਜੀਪੀਸੀ ਦੇ ਧਾਮੀ ਸਾਹਿਬ ਨੇ ਤਾਂ ਹੁਣ ਅਰਮਨ ਨੂੰ ਕਿਹਾ ਹੈ ਕਿ we will provide you help ਜੇ ਤੈਨੂੰ ਕੋਈ ਵੀ ਲੋੜ ਆ। ਬਟ ਗੱਲ ਆ ਕਿ ਜਿਹੜੇ ਨੁਮਾਇੰਦੇ ਆ ਉਹ ਤਰੀਕੇ ਨਾਲ ਗੱਲ ਤਾਂ ਕਰਨ, ਉਹ ਸਮਝਣ ਤਾਂ ਸਹੀ, ਜਿਉਂਦੇ ਰੱਖਣੇ ਮੁੱਦੇ ਥੋੜੀ ਨਾ।
ਜੇਕਰ ਨਾ ਗਏ ਕੋਰਟ ਜਾਂ ਨਹੀਂ ਕੋਈ ਪਈ
ਮੇਰੀ ਗੱਲ ਸੁਣ, ਇਸ ਚੀਜ਼ ਦੇ ਵਿੱਚ ਤਾਂ ਹੁਣ ਤਾਂ ਸਿਮਰਨਜੀਤ ਮਾਨ ਹੈ, ਠੀਕ ਆ, ਅੰਮ੍ਰਿਤਪਾਲ ਤਾਂ ਚਲੋ ਅੰਦਰ ਆ, ਉਹਨੂੰ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਹਾਲੇ, ਹਾਂ
ਸਿਮਰਨਜੀਤ ਮਾਨ ਹੁਣ ਨਹੀਂ, ਸੌਰੀ, ਉਹ ਤਾਂ ਚਲੇ ਗਿਆ।
ਉਹ ਤਾਂ ਸਾਬਕਾ ਹੋ ਗਿਆ।
ਹੁਣ ਸਰਬਜੀਤ ਸਿੰਘ ਹੈ, ਸਰਬਜੀਤ ਸਿੰਘ ਖਾਲਸਾ ਹੈ, ਈਵਨ ਬਾਕੀ ਵੀ ਤਾਂ ਹੈ ਨਾ, ਸਾਡੇ ਹੋਰ ਕਿੰਨੇ ਨੇ ਮਸਲੇ ਤਾਂ ਸਾਡੇ ਹੀ ਨੇ ਨਾ ਬੱਚਿਆਂ ਦੇ, ਤਾਂ ਪੰਜਾਬ ਦੇ ਹੋਰ ਵੀ ਐਮਪੀ ਨੇ, ਤੇ ਉਹ ਇਸ ਚੀਜ਼ ਤੇ ਬਿੱਲ ਡਰਾਫਟ ਕਰਨ, ਬਿੱਲ ਡਰਾਫਟ ਕਰਕੇ ਲੋਕ ਸਭਾ ਦੇ ਵਿੱਚ ਪੇਸ਼ ਕਰਨ।
ਸਰਬਜੀਤ ਸਿੰਘ ਖਾਲਸਾ ਹੈ। ਬਿਲਕੁਲ, ਪੰਜਾਬ ਦੇ ਹੋਰ ਵੀ ਨੇ ਐਮਪੀ ਦੇ।
ਪਿਛਲੇ ਸ਼ਸ਼ੀ ਥਰੂਰ ਨੇ ਕਈ ਜਿਹੜੇ ਹੈਗੇ ਆ ਜੇਲ੍ਹ ਰਿਫਾਰਮ ਨੂੰ ਲੈ ਕੇ, ਪੁਲਿਸ ਰਿਫਾਰਮ ਨੂੰ ਲੈ ਕੇ, ਮੈਂ ਦੇਖ ਰਹੀ ਸੀਗੀ, ਬਿੱਲ ਜਿਹੜੇ ਹੈਗੇ ਆ ਉਹ ਦਿੱਤੇ ਸੀਗੇ। ਈਵਨ ਉਹਨਾਂ ਨੇ ਪੁਲਿਸ ਟਾਰਚਰ ਨੂੰ ਲੈ ਕੇ ਇੱਕ ਬਿੱਲ ਜਿਹੜਾ ਹੈਗਾ ਆ ਪੇਸ਼ ਕੀਤਾ ਸੀਗਾ।
ਜੀ।
ਤੇ ਠੀਕ ਆ, ਉਹ ਨਹੀਂ ਮੰਨਿਆ ਗਿਆ, ਅਗਲੀ ਅਲੱਗ ਗੱਲ ਆ, ਨਹੀਂ ਪਾਸ ਕੀਤਾ ਗਿਆ, ਬਟ ਬਿੱਲ ਤਾਂ ਲਿਆਂਦਾ ਜਾਵੇ ਨਾ। ਤੁਸੀਂ ਬਿੱਲ ਲੈ ਕੇ ਤਾਂ ਆਓ, ਕਿਸੇ ਨੂੰ ਬਿਲਕੁਲ ਉਹੀ ਤਾਂ ਗੱਲ ਆ, ਲੈ ਕੇ ਤਾਂ ਆਓ ਨਾ, ਤੁਸੀਂ ਸਰਕਾਰ ਤੱਕ ਅਪਰੋਚ ਤਾਂ ਕਰੋ।
ਇਹਨੇ ਪਾਸ ਵੀ ਮੈਨੂੰ ਲੱਗਦਾ ਹੋ ਜਾਣਾ, ਕਿਸੇ ਨੂੰ ਆਬਜੈਕਸ਼ਨ ਹੀ ਨਹੀਂ ਹੋਣੀ ਕਿਸੇ। ਉਹ ਕੰਮ ਹੋ ਗਿਆ ਕਿ ਬਿੱਲੀ ਦੇ ਗਲ ਕਹਿੰਦੇ ਟੱਲੀ ਬੰਨੇ ਕੌਣ।
ਹੁਣ ਜੇ ਲਿਆਲਪੁਰਾ ਸਾਹਿਬ ਨੇ ਕਿਹਾ ਆ ਕਿ ਨੋਟੀਫਿਕੇਸ਼ਨ ਦਿੱਤੀ ਹੋਈ ਆ, then ਉਸ ਨੋਟੀਫਿਕੇਸ਼ਨ ਨੂੰ ਲੈ ਕੇ ਐਸਜੀਪੀਸੀ ਪੀਐਮ ਨੂੰ ਮਿਲੇ ਵੀ ਭਾਈ ਆ ਨੋਟੀਫਿਕੇਸ਼ਨ ਨੂੰ, ਜਾਂ ਲਿਆਲਪੁਰਾ ਸਾਹਿਬ ਨੂੰ ਮਿਲੇ, ਉਹਨਾਂ ਨੂੰ ਕਹੇ ਕਿ ਪੀਐਮ ਤੋਂ ਕਰਾਓ ਜੀ, ਮਿਨੋਰਿਟੀ ਦੇ ਅਫੇਅਰ ਮਿਨਿਸਟਰੀ ਵੱਲੋਂ ਤੁਸੀਂ ਸਾਰਿਆਂ ਨੂੰ ਭੇਜੋ, ਕਿਉਂਕਿ ਮਿਨੋਰਿਟੀ ਦੇ ਹੱਕ ਦੀ ਗੱਲ ਆ ਇਹ।
ਹਾਂ, ਪਹਿਲ ਦੇ ਆਧਾਰ ਤੇ ਮਸਲਾ।
ਕਿਵੇਂ ਨਹੀਂ ਹੋਊਗੀ ਪਾਸ ਜਿਹੜੀ ਫੰਡਾਮੈਂਟਲੀ ਰਾਈਟ ਆ?
ਪਰ ਇਹ ਕਹਿ ਕੇ ਸਾਰ ਦਿੱਤਾ ਜਾਂਦਾ ਵੀ ਸਾਡੇ ਤਾਂ ਨੋਟੀਫਿਕੇਸ਼ਨ ਜਾਰੀ ਕਰਤਾ, ਜ਼ਿੰਮੇਵਾਰੀ ਤੋਂ ਭੱਜ ਗਏ।
ਗੱਲ ਆ ਕਿਉਂਕਿ ਅਸੀਂ ਕਰਨਾ ਨਹੀਂ, ਮੁੱਦੇ ਕਿਵੇਂ ਜਿਉਂਦੇ ਰਹਿਣਗੇ? ਜੇ ਮੁੱਦੇ ਨਹੀਂ ਜਿਉਂਦੇ ਰਹਿਣਗੇ, ਇਹਨਾਂ ਦੀ ਸਿਆਸਤ ਕਿਵੇਂ ਭਖੂਗੀ? ਸਿਆਸਤ ਨਹੀਂ ਭਖੂਗੀ, ਫਿਰ ਰੋਟੀਆਂ ਕਿਵੇਂ ਸੇਕਣਗੇ?
ਨਹੀਂ, ਜੇਕਰ ਨਹੀਂ ਕੋਈ ਜਾਂਦਾ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ, ਜਾਂ ਫਿਰ ਤਾਂ ਇਸੇ ਤਰ੍ਹਾਂ ਧੱਕਾ ਹੁੰਦਾ ਹੀ ਰਹੇਗਾ, ਫਿਰ ਤਾਂ ਉਹ ਬੈਠਣ ਹੀ ਦੇਣਾ ਹੈ, ਉਹ ਤਾਂ ਕੋਈ ਹੱਲ ਨਹੀਂ ਹੋਣਾ।
ਡੈਫੀਨੇਟਲੀ ਹੁੰਦਾ ਰਹੇਗਾ, ਤਾਂ ਕੁਝ ਵੀ ਨਹੀਂ ਹੋਣਾ ਹੈਗਾ ਜਦ ਤੱਕ ਅਸੀਂ ਉਸ ਚੀਜ਼ ਦਾ ਹੱਲ ਨਹੀਂ ਕਰਾਂਗੇ। ਦੇਖੋ, ਇਹਦੇ ਚੀਜ਼ ਦੇ ਦੋ ਹੀ ਹੱਲ ਨੇ, ਮੈਂ ਜਿਹੜਾ ਦੱਸਿਆ ਤੁਹਾਨੂੰ, ਰਿਟ ਫਾਈਲ ਕਰੋ। ਦੂਜਾ ਆ ਕਿ ਮਿਨਿਸਟਰੀ ਤੋਂ ਉਹ ਲਿਆਲਪੁਰਾ ਸਾਹਿਬ ਨੂੰ ਮਿਲ ਕੇ ਮਿਨੋਰਿਟੀ ਦੇ ਚੇਅਰਮੈਨ ਉਹ ਅੱਗੋਂ ਪ੍ਰੋਸੀਡ ਕਰਨ, ਉਹ ਸਰਕਾਰ ਤੋਂ ਨੋਟੀਫਿਕੇਸ਼ਨ ਦਵਾਉਣ। ਆਹੀ ਦੋ ਹੱਲ ਆ, ਹੋਰ ਇਹਦਾ ਕੋਈ ਹੱਲ ਨਹੀਂ। ਇਹਦਾ ਸਪੈਸੀਫਿਕ ਇੱਕ ਬਿੱਲ ਆਵੇ, ਠੀਕ ਹੈ, ਐਕਟ ਆਵੇ, ਉਹਨੂੰ ਇਨਫੋਰਸ ਕੀਤਾ ਜਾਵੇ।
ਬਿਲਕੁਲ।
ਕਿਸੇ ਬੱਚੇ ਨੂੰ ਇਦਾਂ ਧਾਰਮਿਕ ਚਿੰਨ੍ਹ, ਚਾਹੇ ਈਵਨ ਹਿਜਾਬ ਵਾਲੇ ਹੋਣ, ਉਹਨਾਂ ਨੂੰ ਇਦਾਂ ਨਾ ਰੋਕਿਆ ਜਾਵੇ, ਤਾਂ ਮਸਲਾ ਸੋਲਵ ਆ
ਬਿਲਕੁਲ, ਬਹੁਤ ਬਹੁਤ ਧੰਨਵਾਦ।
ਜੀ।
ਐਡਵੋਕੇਟ Simranjit Kaur Gill ਸੀ, ਤਾਂ ਉਹਨਾਂ ਨੇ ਇਸ ਮਸਲੇ ਨੂੰ ਸੁਲਝਾਉਣ ਦੇ ਦੋ ਚੀਜ਼ਾਂ ਦੱਸੀਆਂ ਨੇ। ਇੱਕ ਤਾਂ ਬਿੱਲ ਜਿਹੜਾ ਡਰਾਫਟ ਹੋ ਸਕਦਾ ਹੈ ਲੋਕ ਸਭਾ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਰਿਟ ਫਾਈਲ ਹੋ ਸਕਦੀ ਹੈ, ਤਾਂ ਹੀ ਇਸ ਮਸਲੇ ਦਾ ਹੱਲ ਹੋ ਸਕਦਾ। ਜਿਹੜੇ ਪੰਜਾਬ ਦੇ ਨਵੇਂ ਚੁਣੇ ਐਮਪੀ ਨੇ, ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਲੋਕ ਸਭਾ ਦੇ ਵਿੱਚ ਚੁੱਕਿਆ ਜਾਵੇ, ਕਿਉਂਕਿ ਜਦੋਂ ਅੰਮ੍ਰਿਤਧਾਰੀ ਕੋਈ ਵੀ ਵਿਦਿਆਰਥੀ ਹੁੰਦਾ, ਕਿਸੇ ਵੀ ਤਰੀਕੇ ਦਾ ਐਗਜ਼ਾਮ ਦੇਣ ਜਾਂਦਾ, ਤਾਂ ਉਸ ਨੂੰ ਜਲੀਲ ਕੀਤਾ ਜਾਂਦਾ, ਜਦੋਂ ਕਿ ਧਾਰਮਿਕ ਕਕਾਰ ਪਾਉਣ ਦੀ ਆਜ਼ਾਦੀ ਮਿਲੀ ਹੋਈ ਆ। ਤਾਂ ਅਜਿਹੇ ਦੇ ਵਿੱਚ ਉਹ ਜਿਹੜਾ ਕਾਨੂੰਨ ਆ, ਜਿਹੜਾ ਉਹ ਨੋਟੀਫਿਕੇਸ਼ਨ ਆ, ਉਹ ਲਾਗੂ ਕਿਸਨੇ ਕਰਾਉਣਾ, ਉਹ ਪ੍ਰੋਪਰ ਤਰੀਕੇ ਦੇ ਨਾਲ ਕਿਸਦੀ ਜ਼ਿੰਮੇਵਾਰੀ ਆ? ਤਾਂ ਹਰ ਕੋਈ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਏ, ਸਿਰਫ ਬਿਆਨਬਾਜ਼ੀ ਤੱਕ ਇਹ ਮਸਲਾ ਖੜਾ ਰੱਖਿਆ ਜਾਂਦਾ ਜਾਂ ਫਿਰ ਵੋਟਾਂ ਦੇ ਲਈ ਇਹ ਮਸਲਾ ਖੜਾ ਰੱਖਿਆ ਜਾਂਦਾ ਕਿ ਜੇਕਰ ਇਹ ਮੁੱਦਾ ਹੀ ਖਤਮ ਹੋ ਗਿਆ ਤਾਂ ਕਿਵੇਂ ਉਹਨਾਂ ਦੇ ਹਮਦਰਦੀ ਬਣਿਆ ਜਾਵੇਗਾ ਜਾਂ ਜਿਹੜਾ ਲੋਕਾਂ ਦੇ ਨਾਲ, ਜਿਹੜੇ ਸਟੂਡੈਂਟਾਂ ਦੇ ਨਾਲ ਧੱਕਾ ਹੁੰਦਾ ਏ। ਸਾਥੀ ਰਿੱਕੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਮੋਹਾਲੀ।